ਮੌਸਮ ਐਸਾ ਹੈਗਾ, ਹਿਊਮਿਡਿਟੀ ਜ਼ਿਆਦਾ ਹੈ, ਬੱਚੇ ਕਈ ਵਾਰ ਹੱਥ ਹੁੱਥ ਗੰਦੇ ਮੰਦੇ ਲਗਾਉਂਦੇ ਰਹਿੰਦੇ ਨੇ, ਇਨਫੈਕਸ਼ਨ ਹੋ ਜਾਂਦੀ ਹੈ। ਸੋ ਸਭ ਤੋਂ ਜ਼ਿਆਦਾ ਪ੍ਰਚਲਿਤ ਇਸ ਵੇਲੇ ਕੰਜਕਟੀਵਾਈਟਸ ਹੈਗਾ। ਉਹਦੀ ਪ੍ਰੀਵੈਂਸ਼ਨ ਵਾਸਤੇ ਸਭ ਤੋਂ ਵੱਡਾ ਕੰਮ ਇੱਕੋ ਹੀ ਹੈ ਕਿ ਬੰਦੇ ਨੂੰ ਆਪਣੇ ਅੱਖਾਂ ਨੂੰ ਮਲਣਾ ਜਾਂ ਹੱਥ ਨਹੀਂ ਲਾਉਣਾ ਚਾਹੀਦਾ। ਲੋਕਾਂ ਦੇ ਮਨ 'ਚ ਵਹਿਮ ਹੁੰਦਾ ਹੈ ਕਿ ਜੀ ਜੇ ਕੰਜਕਟੀਵਾਈਟਸ ਹੈ ਤੇ ਇਹਨੂੰ ਕਾਲਾ ਚਸ਼ਮਾ ਪਵਾ ਦਿਓ। ਐਸਾ ਕੁਝ ਨਹੀਂ ਹੈਗਾ। ਕਾਲੇ ਚਸ਼ਮੇ ਨਾਲ ਕੋਈ ਉਹਨੇ ਪ੍ਰੀਵੈਂਸ਼ਨ ਨਹੀਂ ਹੋਣੀ। ਕਾਲਾ ਚਸ਼ਮਾ ਸਿਰਫ ਇਸ ਕਰਕੇ ਠੀਕ ਲੱਗ ਸਕਦਾ ਹੈ ਕਿ ਦੂਸਰੇ ਆਦਮੀ ਨੂੰ ਪਤਾ ਨਾ ਲੱਗੇ ਕਿ ਜੀ ਮੈਨੂੰ ਕੰਜਕਟੀਵਾਈਟਸ ਹੈ। ਜਿਹੜਾ ਪ੍ਰੀਵੈਂਸ਼ਨ ਹੈ, ਉਹ ਸਿਰਫ ਹੱਥ ਲਗਾਉਣ ਨਾਲ, ਟੱਚ ਨਾਲ ਹੋਣਾ ਹੈ। ਕਿਸੇ ਨੂੰ ਦੇਖਣ ਨਾਲ ਕੰਜਕਟੀਵਾਈਟਸ ਫੈਲ ਨਹੀਂ ਸਕਦਾ।
ਜਾਣਨਾ ਚਾਹੁੰਦਾ ਕਿ ਆਖਰ ਕੀ ਕੁਝ ਕਾਰਨ ਹੈ ਕਿ ਕਈ ਬੱਚਿਆਂ ਦੀ ਜਨਮ ਤੋਂ ਹੀ ਜਿਹੜੀ ਨਜ਼ਰ ਹੈਗੀ ਉਹ ਕਮਜ਼ੋਰ ਹੁੰਦੀ ਹੈ, ਕਈਆਂ ਨੂੰ ਬਾਅਦ ਦੇ ਵਿੱਚ 2-4 ਸਾਲਾਂ ਬਾਅਦ ਇਹ ਪ੍ਰੋਬਲਮ ਕ੍ਰੀਏਟ ਹੋ ਜਾਂਦੀ ਹੈ। ਕਿੱਥੇ ਸਰੀਰ ਦੇ ਵਿੱਚ ਕਮੀ ਰਹਿ ਜਾਂਦੀ ਹੈ?
ਇਹ ਬੱਚੇ ਦੀ ਗਰੋਥ ਤੇ ਵੀ ਡਿਪੈਂਡ ਕਰਦਾ ਹੈ। ਜੇ ਬੱਚੇ ਦੀ ਅੱਖ ਦਾ ਸਾਈਜ਼ ਨਾਰਮਲ ਗਰੋਥ ਨਾਲੋਂ ਜ਼ਿਆਦਾ ਵੱਡਾ ਹੋਵੇ, ਅੱਖ ਜ਼ਿਆਦਾ ਵੱਡੀ ਇਨਕਰੀਜ਼ ਕਰ ਰਹੀ ਹੋਵੇ ਸਾਈਜ਼ ਵਾਈਜ਼, ਤੇ ਉਹਨੂੰ ਮਾਇਓਪੀਆ ਹੋ ਜਾਏਗਾ, ਮਾਈਨਸ ਦੇ ਚਸ਼ਮੇ ਲੱਗ ਜਾਣਗੇ, ਦੂਰ ਦੀ ਨਿਗਾਹ ਘਟ ਜਾਏਗੀ, ਨੇੜੇ ਦੀ ਚਸ਼ਮਾ ਨਿਗਾਹ ਠੀਕ ਰਹਿੰਦੀ ਹੈ, ਜਿਹਨੂੰ ਅਸੀਂ ਸਾਰੇ ਜਣੇ ਨੀਅਰ ਸਾਈਟਡ ਕਹਿੰਦੇ ਹਾਂ।
ਜੀ ਜੀ
ਇਸੇ ਤਰ੍ਹਾਂ ਹੀ ਜੇ ਅੱਖ ਦਾ ਸਾਈਜ਼ ਛੋਟਾ ਰਹਿ ਜਾਵੇ ਬਾਡੀ ਦੀ ਗਰੋਥ ਦੇ ਮੁਤਾਬਿਕ, ਤਾਂ ਉਹਨੂੰ ਪਲੱਸ ਦਾ ਚਸ਼ਮਾ ਲੱਗ ਜਾਏਗਾ, ਜਿਹਦੇ ਦੋਨੋਂ ਨਿਗਾਹ ਘੱਟ ਹੋ ਜਾਂਦੀ ਹੈ, ਦੂਰ ਦੀ ਤੇ ਨਜ਼ਦੀਕ ਦੀ।
ਜੇ ਐਨਕਾਂ ਦੀ ਥਾਂ ਤੇ ਲੈਂਸ ਯੂਜ਼ ਕੀਤੇ ਜਾਂਦੇ ਨੇ, ਉਹ ਠੀਕ ਹੈ ਜਾਂ ਹਾਨੀਕਾਰਕ ਹੋ ਸਕਦਾ?
ਉਹ ਹਾਨੀਕਾਰਕ ਇਸ ਕਰਕੇ ਹੋ ਸਕਦੇ ਜੇ ਆਪਾਂ ਉਹਨਾਂ ਦਾ ਧਿਆਨ ਨਾ ਰੱਖੀਏ। ਉਹ ਆਪਾਂ ਚਸ਼ਮਿਆਂ ਦੀ ਤਰ੍ਹਾਂ ਇੱਧਰ ਉੱਧਰ ਸੁੱਟ ਨਹੀਂ ਸਕਦੇ, ਉਹਨਾਂ ਦੀ ਕੇਅਰ ਕਰਨੀ ਪੈਂਦੀ ਹੈ, ਉਹਨਾਂ ਨੂੰ ਸਾਫ਼ ਹਾਈਜੀਨਿਕ ਰੱਖਣਾ ਪੈਂਦਾ ਹੈ।
ਅੱਜ ਕੱਲ੍ਹ ਹਰ ਕਿਸੇ ਦੀ ਜ਼ੁਬਾਨ ਦੇ ਉੱਤੇ ਸਮਾਈਲ ਸਰਜਰੀ ਦਾ ਕਾਫੀ ਜ਼ਿਆਦਾ ਨਾਮ ਹੈ। ਵੈਸੇ ਤਾਂ ਸਮਾਈਲ ਚਿਹਰੇ ਤੇ ਵੀ ਹੋਣੀ ਚਾਹੀਦੀ ਹੈ, ਪਰ ਜ਼ੁਬਾਨ ਦੇ ਉੱਤੇ ਵੀ ਸ਼ਬਦ ਆਇਆ ਹੈ। ਤੁਹਾਡੇ ਤੋਂ ਸਮਝਣਾ ਚਾਹਾਂਗਾ ਕਿ ਸਮਾਈਲ ਸਰਜਰੀ ਹੈ ਕੀ?
ਸਮਾਈਲ ਸਰਜਰੀ ਜੀ ਇੱਕ ਨਈ ਕਿਸਮ ਦੀ ਟੈਕਨੋਲੋਜੀ ਹੈ, ਜਿਹਦੇ ਚ ਇੱਕ ਬਹੁਤ ਛੋਟਾ ਜਿਹਾ ਕੋਰਨੀਆ ਦਾ ਇੱਕ ਲੇਅਰ, ਜਿਹੜੀ ਕਿ ਰੋਬੋਟਿਕ ਜਾਂ ਲੇਜ਼ਰ ਦੇ ਨਾਲ, ਲੇਜ਼ਰ ਆਟੋਮੇਟਡ ਬਣਦੀ ਹੈ, ਉਹ ਡਿਸਕ ਜਿਹੜੀ ਬਣੀ, ਜਿਹੜੀ ਲੈਂਟੀਕੂਲ ਬਣਿਆ, ਅਸੀਂ ਉਹਨੂੰ ਕੱਢ ਦਿੰਦੇ ਹਾਂ। ਉਹ ਆਦਮੀ ਦਾ ਚਸ਼ਮੇ ਦਾ ਨੰਬਰ ਹੈ, ਜਿਹਦੇ ਨਾਲ ਕੋਰਨੀਆ ਦਾ ਕਰਵੇਚਰ ਬਦਲ ਜਾਂਦਾ ਹੈ। ਸੋ ਜੇ ਕੋਰਨੀਅਲ ਕਰਵੇਚਰ ਹੈਗਾ, ਜਿਹਨੂੰ ਅਸੀਂ ਫਲੈਟ ਕਰ ਦਈਏ ਸਾਇੰਟੀਫਿਕਲੀ, ਤੇ ਉਹੀ ਫੋਕਸ ਪਿੱਛੇ ਸ਼ਿਫਟ ਹੋ ਜਾਏਗਾ, ਚਸ਼ਮਾ ਖਤਮ ਹੋ ਜਾਏਗਾ।
ਲੋਕ ਤੁਹਾਡੇ ਅੱਗੇ ਕਿਸ ਤਰ੍ਹਾਂ ਦੇ ਸਵਾਲ ਪੁੱਟ ਕਰਦੇ ਨੇ, ਕੀ ਕੁਝ ਖਦਸ਼ੇ ਹੁੰਦੇ ਨੇ ਉਹਨਾਂ ਦੇ, ਤੇ ਕੀ ਰੋਬੋਟਿਕ ਜਿਹੜੀ ਤਕਨੀਕ ਹੈ ਇਹ ਠੀਕ ਹੈ?
ਇਹ ਬਹੁਤ ਅੱਛੀ ਟੈਕਨੋਲੋਜੀ ਹੈ। ਇਸੇ ਤਰ੍ਹਾਂ ਇਹ ਲੇਜ਼ਰਸ ਇਸ ਤਰ੍ਹਾਂ ਦੇ ਬਣੇ ਨੇ ਕਿ ਜਿਹੜੀ ਸੇਫਟੀ ਦਾ ਸਟੈਂਡਰਡ ਬਹੁਤ ਹਾਈ ਲੈ ਕੇ ਚੱਲਦੇ ਨੇ। ਲੇਜ਼ਰ ਦੇ ਵਿੱਚ ਇੱਕ ਨੰਬਰ ਫੀਡ ਕੀਤਾ ਗਿਆ ਕੰਪਿਊਟਰ ਦੇ ਵਿੱਚ, ਲੇਜ਼ਰ ਦੀ ਲਾਈਟ ਨੇ ਉਹਦੇ ਮੁਤਾਬਿਕ ਕੰਮ ਕਰਨਾ ਹੈ ਕੋਰਨੀਆ ਦੇ ਉੱਪਰ, ਤੇ ਉਹਨੇ 15 ਸੈਕਿੰਡ ਦੇ ਵਿੱਚ, 20 ਸੈਕਿੰਡ ਦੇ ਵਿੱਚ ਇੱਕ ਡਿਸਕ ਬਣਾ ਦੇਣੀ ਅੰਦਰ ਹੀ ਅੰਦਰ ਲਾਈਵ ਟਿਸ਼ੂ ਦੇ ਵਿੱਚ।
ਅੱਜ ਕੱਲ ਪ੍ਰੈਗਨੈਂਸੀ ਦੇ ਵਿੱਚ ਮਾਵਾਂ ਬਹੁਤ ਜ਼ਿਆਦਾ ਮੋਬਾਈਲ ਫੋਨ ਵੀ ਦੇਖਦੀਆਂ ਨੇ, ਇਸ ਚੀਜ਼ ਦਾ ਅਸਰ ਬੱਚੇ ਦੇ ਉੱਪਰ ਪੈਂਦਾ ਪੇਟ ਦੇ ਵਿੱਚ?
ਬੱਚੇ ਦੇ ਉੱਪਰ ਜੀ ਮਾਵਾਂ ਦਾ ਹਰ ਚੀਜ਼ ਦਾ ਅਸਰ ਪੈਂਦਾ। ਇੱਕ ਚੀਜ਼ ਬੜੀ ਸਿੰਪਲ ਜਿਹੀ ਹੈ, ਐਂਡ ਜਿਹੜੇ ਆਪਣੇ ਬਜ਼ੁਰਗ ਕਹਿੰਦੇ ਸੀ, ਹਰ ਚੀਜ਼ ਆਪਣੇ ਬਜ਼ੁਰਗਾਂ ਦੇ ਮੁਤਾਬਿਕ ਪੁਰਾਣੀ ਚੀਜ਼ਾਂ ਤੇ ਹੀ ਆ ਰਹੀ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Rozana Spokesman, ਮੈਂ ਅਮਨ ਮੋਹਨ ਮੋਹਜਾਲ। ਤੁਹਾਡੀ ਸਿਹਤ ਦਾ ਖਿਆਲ ਰੱਖਣਾ Rozana Spokesman ਦੀ ਜ਼ਿੰਮੇਵਾਰੀ ਹੈ। ਇਸ ਕਰਕੇ ਹਮੇਸ਼ਾ ਹੀ ਅਸੀਂ ਚੰਗੇ ਸਿਹਤ ਮਾਹਰਾਂ ਦੇ ਨਾਲ ਤੁਹਾਨੂੰ ਰੂਬਰੂ ਕਰਵਾਉਂਦੇ ਰਹਿੰਦੇ ਹਾਂ। ਅੱਜ ਅਸੀਂ ਅੱਖਾਂ ਦੀਆਂ ਬਿਮਾਰੀਆਂ ਦੇ ਉੱਤੇ ਗੱਲਬਾਤ ਕਰਾਂਗੇ। ਅੱਜ ਕੱਲ੍ਹ ਬਹੁਤ ਸਾਰੀਆਂ ਆਧੁਨਿਕ ਤਕਨੀਕਾਂ ਆਈਆਂ ਹੋਈਆਂ ਨੇ, ਲੇਜ਼ਰ ਦੇ ਨਾਲ ਸਰਜਰੀਆਂ ਹੋਣ ਲੱਗ ਗਈਆਂ ਨੇ। ਬਹੁਤ ਸਾਰੇ ਬੱਚਿਆਂ ਦੀ ਜਿਹੜੀ ਹੈ ਉਹ ਨਜ਼ਰ ਜੋ ਬਚਪਨ ਦੇ ਵਿੱਚ ਹੀ ਕਾਫੀ ਕਮਜ਼ੋਰ ਪੈ ਜਾਂਦੀ ਹੈ, ਉਸ ਦਾ ਕੀ ਕੁਝ ਢੁਕਵਾਂ ਇਲਾਜ ਹੈ? ਬਜ਼ੁਰਗਾਂ ਦੇ ਵਿੱਚ ਵੀ ਕਾਫੀ ਜ਼ਿਆਦਾ ਨਜ਼ਰ ਦੀ ਪ੍ਰੋਬਲਮ ਆਉਂਦੀ ਹੈ, ਕਈਆਂ ਨੂੰ ਮੋਤੀਆਬਿੰਦ ਹੋ ਜਾਂਦਾ ਹੈ, ਤੇ ਇਹਨਾਂ ਦੇ ਕੀ ਕੁਝ ਇਲਾਜ ਹੈਗੇ ਨੇ, ਅੱਜ ਅਸੀਂ ਇਸ ਬਾਰੇ ਤੁਹਾਨੂੰ ਜਾਣੂ ਕਰਵਾਵਾਂਗੇ। ਔਰ ਸਭ ਤੋਂ ਵੱਡਾ ਤਾਂ ਸਵਾਲ ਸਾਡਾ ਇਹੀ ਰਹੇਗਾ ਕਿ ਅਸੀਂ ਅੱਖਾਂ ਦੀ ਸਾਂਭ ਸੰਭਾਲ ਕਿਵੇਂ ਕਰ ਸਕਦੇ ਹਾਂ, ਆਪਣੀ ਨਜ਼ਰ ਦੀ ਸਾਂਭ ਸੰਭਾਲ ਜੋ ਹੈ ਉਹ ਕਿੱਦਾਂ ਅਸੀਂ ਕਰ ਸਕਦੇ ਹਾਂ। ਤੇ ਗੱਲਬਾਤ ਕਰਾਂਗੇ। ਡਾਕਟਰ Rajiv Mirchia ਜੀ ਸਾਡੇ ਸਟੂਡੀਓ ਪਹੁੰਚ ਚੁੱਕੇ ਨੇ, ਤਾਂ ਸਭ ਤੋਂ ਪਹਿਲਾਂ ਉਹਨਾਂ ਦਾ ਨਿੱਘਾ ਸਵਾਗਤ ਕਰਦੇ ਹਾਂ। ਮਿਰਚੀਆ ਲੇਜ਼ਰ ਆਈ ਕਲੀਨਿਕ ਤੋਂ ਆਏ ਨੇ। ਸਰ, ਨਿੱਘਾ ਸਵਾਗਤ ਤੁਹਾਡਾ।
ਨਮਸਕਾਰ ਜੀ, ਪਲੀਜ਼।
ਜੀ।
Thank you so much ਜੀ।
ਜੀ, ਮੈਂ ਆਪਣੇ ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦਾ ਕਿ 40 ਸਾਲ ਦਾ ਇੱਕ ਵਿਸ਼ਾਲ ਤਜਰਬਾ ਹੈ ਇਹਨਾਂ ਦੇ ਕੋਲੇ। ਚੰਡੀਗੜ੍ਹ ਦੇ ਵਿੱਚ ਲੰਮੇ ਸਮੇਂ ਤੋਂ ਸੇਵਾਵਾਂ ਜਿਹੜੀਆਂ ਨੇ ਉਹ ਦੇ ਰਹੇ ਨੇ। ਤਾਂ ਅੱਜ ਅਸੀਂ ਇਹਨਾਂ ਦਾ ਜੋ ਵਿਸ਼ਾਲ ਤਜਰਬਾ ਹੈ, ਉਸ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਅਸੀਂ ਤੁਹਾਡੇ ਤੱਕ ਪਹੁੰਚਾਵਾਂਗੇ। ਸਰ, ਮੌਸਮ ਜਿਹੜਾ ਬਰਸਾਤੀ ਚੱਲ ਰਿਹਾ ਅੱਜ ਕੱਲ੍ਹ, ਇਸ ਬਰਸਾਤੀ ਮੌਸਮ ਦੇ ਵਿੱਚ ਨਜ਼ਰ ਜਿਹੜੀ ਹੈ ਉਹ ਤੇਜ਼ ਤਰਾਰ ਹੀ ਹੋਣੀ ਚਾਹੀਦੀ ਹੈ, ਤਿੱਖੀ ਹੋਣੀ ਚਾਹੀਦੀ ਹੈ, ਵੀਕ ਨਹੀਂ ਹੋਣੀ ਚਾਹੀਦੀ, ਕਿਉਂਕਿ ਬਰਸਾਤ ਦੇ ਪਾਣੀ 'ਚ ਕਈ ਵਾਰ ਜੀਵ ਜੰਤੂ, ਮੱਛੀਆਂ, ਡੱਡੂ ਬਥੇਰੇ ਅੱਜ ਕੱਲ੍ਹ ਹੜ੍ਹਾਂ ਦੇ ਵਿੱਚ ਵੀ ਆਏ ਹੋਏ ਨੇ। ਪਰ ਬਿਮਾਰੀਆਂ ਇਸ ਬਰਸਾਤੀ ਮੌਸਮ ਦੇ ਵਿੱਚ ਕਿਸ ਤਰ੍ਹਾਂ ਦੇ ਤਰੀਕੇ ਦੀ ਆ ਰਹੀਆਂ, ਕਿਸ ਤਰ੍ਹਾਂ ਦੇ ਜਿਹੜੇ ਮਰੀਜ਼ ਹੈਗੇ ਨੇ ਤੁਹਾਡੇ ਕੋਲ ਆ ਰਹੇ ਨੇ ਅੱਜ ਕੱਲ੍ਹ?
ਇਸ ਵੇਲੇ ਜੀ ਜਿਹੜੇ ਮਰੀਜ਼ ਨੇ ਜ਼ਿਆਦਾਤਰ ਕੋਈ ਕੰਜਕਟੀਵਾਈਟਸ, ਜਿਹੜਾ ਕਿ ਬੇਸਿਕਲੀ ਆਈ ਫਲੂ ਲੋਕ ਨਾਰਮਲ ਲੈਂਗੁਏਜ ਕਹਿੰਦੇ ਨੇ, ਉਹ ਜ਼ਿਆਦਾ ਪ੍ਰਚਲਿਤ ਹੋ ਜਾਂਦੇ ਨੇ, because ਮੌਸਮ ਐਸਾ ਹੈਗਾ, ਹਿਊਮਿਡਿਟੀ ਜ਼ਿਆਦਾ ਹੈ, ਬੱਚੇ ਕਈ ਵਾਰ ਹੱਥ ਹੁੱਥ ਗੰਦੇ ਮੰਦੇ ਲਗਾਉਂਦੇ ਰਹਿੰਦੇ ਨੇ, ਇਨਫੈਕਸ਼ਨ ਹੋ ਜਾਂਦੀ ਹੈ।
ਜੀ ਜੀ
ਸੋ ਸਭ ਤੋਂ ਜ਼ਿਆਦਾ ਪ੍ਰਚਲਿਤ ਇਸ ਵੇਲੇ ਕੰਜਕਟੀਵਾਈਟਸ ਹੈਗਾ। ਉਹਦੀ ਪ੍ਰੀਵੈਂਸ਼ਨ ਵਾਸਤੇ ਸਭ ਤੋਂ ਵੱਡਾ ਕੰਮ ਇੱਕੋ ਹੀ ਹੈ ਕਿ ਬੰਦੇ ਨੂੰ ਆਪਣੇ ਅੱਖਾਂ ਨੂੰ ਮਲਣਾ ਜਾਂ ਹੱਥ ਨਹੀਂ ਲਾਉਣਾ ਚਾਹੀਦਾ। ਜੇ ਬਾਈ ਚਾਂਸ ਜ਼ਰੂਰਤ ਮਹਿਸੂਸ ਵੀ ਹੋਵੇ, ਹੱਥ ਸਾਫ਼ ਹੋਣ, ਕੋਈ ਐਲਕੋਹਲ ਬੇਸਡ ਹੈਂਡ ਸੈਨੀਟਾਈਜ਼ਰ ਲੱਗਿਆ ਹੋ ਕੇ ਸਾਫ਼ ਕਰਕੇ ਫਿਰ ਅੱਖ ਨੂੰ ਹੱਥ ਲਾ ਲੈਣ, ਜਾਂ ਹੱਥ simple soap and water, that's a best trained, ਉਹਨਾਂ ਨਾਲ ਅੱਖਾਂ ਸਾਫ਼ ਰੱਖਣ, ਹੱਥ ਸਾਫ਼ ਕਰਕੇ ਫਿਰ ਅੱਖ ਨੂੰ ਹੱਥ ਲਾਉਣ।
ਜੀ ਜੀ
ਇਸ ਤੋਂ ਵੱਡਾ ਕੋਈ ਪ੍ਰੀਵੈਂਸ਼ਨ ਨਹੀਂ ਹੈਗਾ।
ਸਾਵਧਾਨੀ।
ਸਭ ਤੋਂ ਵੱਡਾ ਜਿਹੜਾ ਲੋਕਾਂ ਦੇ ਮਨ 'ਚ ਵਹਿਮ ਹੁੰਦਾ ਹੈ ਕਿ ਜੀ ਜੇ ਕੰਜਕਟੀਵਾਈਟਸ ਹੈ ਤੇ ਇਹਨੂੰ ਕਾਲਾ ਚਸ਼ਮਾ ਪਵਾ ਦਿਓ, ਉਹ ਐਸਾ ਕੁਝ ਨਹੀਂ ਹੈਗਾ। ਕਾਲੇ ਚਸ਼ਮੇ ਨਾਲ ਕੋਈ ਉਹਨੇ ਪ੍ਰੀਵੈਂਸ਼ਨ ਨਹੀਂ ਹੋਣੀ।
ਹੂੰ ਹੂੰ
ਕਾਲਾ ਚਸ਼ਮਾ ਸਿਰਫ ਇਸ ਕਰਕੇ ਠੀਕ ਲੱਗ ਸਕਦਾ ਹੈ ਕਿ ਦੂਸਰੇ ਆਦਮੀ ਨੂੰ ਪਤਾ ਨਾ ਲੱਗੇ ਕਿ ਜੀ ਮੈਨੂੰ ਕੰਜਕਟੀਵਾਈਟਸ ਹੈ। ਠੀਕ, ਬਟ ਜਿਹੜਾ ਪ੍ਰੀਵੈਂਸ਼ਨ ਹੈ ਉਹ ਸਿਰਫ ਹੱਥ ਲਗਾਉਣ ਨਾਲ, ਟੱਚ ਨਾਲ ਹੋਣਾ ਹੈ। ਕਿਸੇ ਨੂੰ ਦੇਖਣ ਨਾਲ ਕੰਜਕਟੀਵਾਈਟਸ ਫੈਲ ਨਹੀਂ ਸਕਦਾ।
ਜੀ ਬਿਲਕੁਲ।
ਸੋ ਇਹ ਚੀਜ਼ ਆਪਣੇ ਮਨ ਚੋਂ ਸਾਰੇ ਕੱਢ ਦੇਣ ਕਿ ਘਰ 'ਚ ਕੰਜਕਟੀਵਾਈਟਸ ਹੈ ਜਾਂ ਸਕੂਲ 'ਚ ਕੰਜਕਟੀਵਾਈਟਸ ਹੈ ਤੇ ਉਹਨੂੰ ਦੇਖ ਕੇ ਤੁਹਾਨੂੰ ਦੂਜੇ ਬੱਚਿਆਂ ਨੂੰ ਵੀ ਹੋ ਜਾਏਗਾ।
ਜੀ, ਬਹੁਤ ਸਾਰੇ ਛੋਟੇ ਬੱਚੇ ਆਪਾਂ ਦੇਖਦੇ ਹਾਂ ਕਿ ਉਮਰ ਛੋਟੀ ਹੈ ਪਰ ਐਨਕ ਬਹੁਤ ਮੋਟੀ ਹੈ ਨਾ, ਵੱਡਾ ਵੱਡਾ ਲੈਂਸ, ਜਦੋਂ ਅੱਖਾਂ ਉਹਨਾਂ ਦੀ ਦੇਖਦੇ ਹਾਂ ਹੈਰਾਨੀ ਹੁੰਦੀ ਹੈ ਕਿ ਹਾਲੇ ਸਾਰੀ ਉਮਰ ਇਸ ਬੱਚੇ ਦੀ ਪਈ ਹੈ, ਉਸਨੇ ਬਹੁਤ ਕੁਝ ਜ਼ਿੰਦਗੀ ਵਿੱਚ ਦੇਖਣਾ ਹੈ, ਆਪਣੇ ਸਾਰਾ ਫਿਊਚਰ ਉਸਦਾ ਪਿਆ ਹੈ। ਪੇਰੈਂਟਸ ਚਿੰਤਤ ਨਜ਼ਰ ਆਉਂਦੇ ਨੇ ਆਪਦੇ ਬੱਚਿਆਂ ਨੂੰ ਵੀ ਦੇਖ ਕੇ।
ਜਾਣਨਾ ਚਾਹੁੰਦਾ ਕਿ ਆਖਰ ਕੀ ਕੁਝ ਕਾਰਨ ਹੈ ਕਿ ਕਈ ਬੱਚਿਆਂ ਦੀ ਜਨਮ ਤੋਂ ਹੀ ਉਮਰ ਜਿਹੜੀ ਨਜ਼ਰ ਹੈਗੀ ਉਹ ਕਮਜ਼ੋਰ ਹੁੰਦੀ ਹੈ, ਕਈਆਂ ਨੂੰ ਬਾਅਦ ਦੇ ਵਿੱਚ 2-4 ਸਾਲਾਂ ਬਾਅਦ ਇਹ ਪ੍ਰੋਬਲਮ ਕ੍ਰੀਏਟ ਹੋ ਜਾਂਦੀ ਹੈ। ਕਿੱਥੇ ਸਰੀਰ ਦੇ ਵਿੱਚ ਕਮੀ ਰਹਿ ਜਾਂਦੀ ਹੈ?
ਸਰੀਰ ਦੇ ਵਿੱਚ ਕਮੀ ਨਹੀਂ ਹੈ ਜੀ, ਕੁਝ ਤਾਂ ਇਨਹੈਰਿਟਡ ਹੀ ਹੁੰਦੇ ਨੇ, ਜਿਸ ਤਰ੍ਹਾਂ ਮਾਂ-ਬਾਪ ਨੂੰ ਨੰਬਰ ਹੈ ਜਾਂ ਫੈਮਿਲੀ 'ਚ ਨੰਬਰ ਸੀ ਤੇ ਉਹ ਬੱਚਿਆਂ ਨੂੰ ਇਨਹੈਰੀਟੈਂਸ ਵੀ ਹੋ ਜਾਂਦੀ ਹੈ, ਪਰ ਇਹ ਜ਼ਰੂਰੀ ਨਹੀਂ ਹੁੰਦਾ ਕਿ ਇਨਹੈਰੀਟੈਂਸ ਕਰਕੇ ਨੰਬਰ ਹੋਣਗੇ। ਇਹ ਬੱਚੇ ਦੀ ਗਰੋਥ ਤੇ ਵੀ ਡਿਪੈਂਡ ਕਰਦਾ ਹੈ। ਜੇ ਬੱਚੇ ਦੀ ਅੱਖ ਦਾ ਸਾਈਜ਼ ਨਾਰਮਲ ਗਰੋਥ ਨਾਲੋਂ ਜ਼ਿਆਦਾ ਵੱਡਾ ਹੋਵੇ, ਅੱਖ ਜ਼ਿਆਦਾ ਵੱਡੀ ਇਨਕਰੀਜ਼ ਕਰ ਰਹੀ ਹੋਵੇ ਸਾਈਜ਼ ਵਾਈਜ਼, ਤੇ ਉਹਨੂੰ ਮਾਇਓਪੀਆ ਹੋ ਜਾਏਗਾ, ਮਾਈਨਸ ਦੇ ਚਸ਼ਮੇ ਲੱਗ ਜਾਣਗੇ, ਦੂਰ ਦੀ ਨਿਗਾਹ ਘਟ ਜਾਏਗੀ, ਨੇੜੇ ਦੀ ਚਸ਼ਮਾ ਨਿਗਾਹ ਠੀਕ ਰਹਿੰਦੀ ਹੈ, ਜਿਹਨੂੰ ਅਸੀਂ ਸਾਰੇ ਜਣੇ ਨੀਅਰ ਸਾਈਟਡ ਕਹਿੰਦੇ ਹਾਂ।
ਜੀ ਜੀ
ਇਸੇ ਤਰ੍ਹਾਂ ਹੀ ਜੇ ਅੱਖ ਦਾ ਸਾਈਜ਼ ਛੋਟਾ ਰਹਿ ਜਾਵੇ ਬਾਡੀ ਦੀ ਗਰੋਥ ਦੇ ਮੁਤਾਬਿਕ, ਤਾਂ ਉਹਨੂੰ ਪਲੱਸ ਦਾ ਚਸ਼ਮਾ ਲੱਗ ਜਾਏਗਾ, ਜਿਹਦੇ ਦੋਨੋਂ ਨਿਗਾਹ ਘੱਟ ਹੋ ਜਾਂਦੀ ਹੈ, ਦੂਰ ਦੀ ਵੀ ਨਜ਼ਦੀਕ ਦੀ।
ਜੀ ਜੀ
ਸੋ ਇਹ ਬੇਸਿਕਲੀ ਇੱਕ ਵਾਰ ਐਗਜ਼ਾਮੀਨੇਸ਼ਨ ਤੇ ਪਤਾ ਚੱਲ ਸਕਦਾ ਕਿ ਬੱਚੇ ਨੂੰ ਕੋਈ ਪ੍ਰੋਬਲਮ ਤਾਂ ਨਹੀਂ ਹੈ, ਤੇ ਰੈਗੂਲਰ ਜਿੰਨਾ ਵੀ ਜਲਦੀ ਤੋਂ ਜਲਦੀ ਬੱਚਾ ਐਗਜ਼ਾਮੀਨੇਸ਼ਨ ਵਾਸਤੇ ਰਾਜ਼ੀ ਹੋਵੇ, 3 ਸਾਲ, 3.5 ਸਾਲ, ਜ਼ਰੂਰ ਚੈੱਕਅਪ ਕਰਾਉਣਾ ਚਾਹੀਦਾ ਹੈ। ਜੇ ਕੋਈ ਡਾਊਟ ਹੋਵੇ ਤਾਂ ਉਸ ਤੋਂ ਪਹਿਲਾਂ ਵੀ ਚੈੱਕਅਪ ਹੋ ਜਾਂਦੇ ਨੇ, ਜਿਹਦੇ 'ਚ ਪਤਾ ਚੱਲ ਸਕਦਾ ਕਿ ਨੰਬਰ ਹੈ ਜਾਂ ਨਹੀਂ ਹੈ।
ਜੀ, ਜਿਹੜੀ ਵੱਡਿਆਂ ਦੀ ਤਾਂ ਗੱਲ ਸਮਝ ਆਉਂਦੀ ਹੈ, ਵੱਡੇ ਬੰਦੇ ਜਾ ਕੇ ਤੁਹਾਨੂੰ ਦੱਸ ਸਕਦੇ ਨੇ ਕਿ ਮੈਨੂੰ ਆਹ ਵਾਲੀ ਪ੍ਰੋਬਲਮ ਹੈਗੀ ਹੈ। ਕਈ ਜਿਹੜੀ ਬਿਲਕੁਲ ਹੀ ਛੋਟੀ ਉਮਰ ਹੈਗੀ ਹੈ, ਉਹਨਾਂ ਦਾ ਤਾਂ ਪਤਾ ਹੀ ਨਹੀਂ ਲੱਗਦਾ ਕਿ ਬੱਚੇ ਦੀ ਪ੍ਰੋਬਲਮ ਕਿੱਦਾਂ ਹੈ। ਫਿਰ ਤੁਸੀਂ ਇਦਾਂ ਦੇ ਜਿਹੜੇ ਕੇਸ ਆਉਂਦੇ ਨੇ, ਉਸ ਚੀਜ਼ ਨੂੰ ਕਿਵੇਂ ਡਿਟੈਕਟ ਕਰਦੇ ਹੋ ਕਿ ਬੱਚੇ ਦੇ ਵਿੱਚ ਕਿੱਥੇ ਪ੍ਰੋਬਲਮ ਰਹਿ ਗਈ ਹੈ?
ਉਹ ਅੱਜ ਕੱਲ੍ਹ ਜੀ ਬਹੁਤ ਕੁਝ ਨਵਾਂ ਅਵੇਲੇਬਲ ਹੈ। ਪੀਡੀਆਟ੍ਰਿਕ ਆਟੋ ਰਿਫਰੈਕਟੋਮੀਟਰਸ ਹੈ, ਜਿਹੜਾ ਕਿ ਬੱਚੇ ਨੂੰ ਇਹ ਨਹੀਂ ਤੰਗੀ ਹੁੰਦੀ ਕਿ ਜੀ ਮੈਂ ਕਿਤੇ ਕੋਈ ਠੋਡੀ ਰੱਖਣੀ ਹੈ ਜਾਂ ਚਿੰਨ ਰੱਖ ਕੇ ਐਗਜ਼ਾਮੀਨੇਸ਼ਨ ਕਰਾਉਣਾ ਹੈ ਜਾਂ ਮੇਰੇ ਕੋਲ ਹੋਰ ਬੰਦਾ ਆ ਕੇ ਦੇਖੇਗਾ। ਮੈਂ 1 ਮੀਟਰ, 2 ਮੀਟਰ ਤੋਂ ਹੀ ਬੱਚੇ ਦੇ ਇੱਕ ਅਸੀਂ ਇੰਸਟਰੂਮੈਂਟ ਨਾਲ ਬੱਚੇ ਨੂੰ ਉਹਦੇ 'ਚ ਆਵਾਜ਼ ਇਸ ਤਰ੍ਹਾਂ ਦੀ ਆਉਂਦੀ ਹੈ, ਬੱਚੇ ਨੂੰ ਅਟਰੈਕਟ ਕਰ ਲੈਂਦੀ ਹੈ। ਉਹਦੇ ਤੇ ਕੋਈ ਫੋਟੋਗ੍ਰਾਫ ਬਣੀ ਹੁੰਦੀ ਹੈ, ਬੱਚੇ ਨੂੰ ਅਟਰੈਕਟ ਕਰ ਲੈਂਦੀ ਹੈ, ਕਾਰਟੂਨ, ਤੇ ਬੱਚਾ ਉਹਦੇ ਵੱਲ ਦੇਖੇਗਾ ਤੇ ਨੰਬਰ ਸਾਨੂੰ ਪਤਾ ਚੱਲ ਜਾਏਗਾ ਕਿ ਬੱਚੇ ਦੇ ਅੱਖ ਦਾ ਨੰਬਰ ਕਿੰਨਾ ਕੁ ਹੈਗਾ।
ਜੀ ਜੀ ਜੀ
ਦੂਸਰੀ ਚੀਜ਼ ਹੈ, ਬੱਚੇ ਦੀ ਇੱਕ ਵਾਰ ਦਵਾਈ ਪਵਾ ਕੇ ਪਰਦਾ, ਪੁਤਲੀ ਫੈਲਾ ਕੇ ਪਰਦਾ ਚੈੱਕ ਹੋ ਜਾਵੇ ਤੇ ਉਹਦੇ 'ਚ ਨੰਬਰ ਪਤਾ ਚੱਲ ਜਾਣੇ ਨੇ। ਸੋ ਇਸ ਕਰਕੇ ਐਸਾ ਕੁਝ ਨਹੀਂ ਹੈਗਾ ਕਿ ਬੱਚੇ ਦਾ ਨੰਬਰ ਪਤਾ ਨਹੀਂ ਚੱਲਣਾ ਜੇ ਬੱਚਾ ਨਹੀਂ ਵੀ ਦੱਸਿਆ, ਕੋਆਪਰੇਟਿਵ ਨਹੀਂ ਹੈਗਾ।
ਪੁਰਾਣੇ ਜ਼ਮਾਨੇ ਤੋਂ ਬੱਚੇ ਨੂੰ ਸੰਭਾਲਣਾ, ਫੜਨਾ ਬੜਾ ਔਖਾ ਹੋ ਜਾਂਦਾ ਸੀ।
ਬਿਲਕੁਲ ਜੀ, ਬਿਲਕੁਲ।
ਹੁਣ ਈਜ਼ੀ ਹੋ ਗਿਆ ਤੁਸੀਂ
ਬਿਲਕੁਲ ਈਜ਼ੀ ਹੈ ਜੀ। ਨਵੇਂ ਆਟੋ ਰੈਫਸ ਹੈ ਜਿਹੜੇ ਕਿ ਬੇਸਿਕਲੀ ਦੂਰ ਤੋਂ ਹੀ ਤੁਸੀਂ ਉਹਦੇ ਬੱਚੇ ਦਾ ਨੰਬਰ ਚੈੱਕ ਕਰ ਸਕਦੇ ਹੋ।
ਜੀ ਜੀ ਰਾਜੀਵ ਜੀ, ਜਿਹੜੇ ਨੌਜਵਾਨ ਨੇ, ਉਹ ਕਈ ਵਾਰ ਦੇਖਿਆ ਕਿ ਅੱਜ ਕੱਲ ਲੇਜ਼ਰ ਵੀ ਲੈਂਸ ਜਿਹੜੇ ਹੈਗੇ ਨੇ ਉਹ ਚੱਲ ਪਏ। ਪਹਿਲਾਂ ਤਾਂ ਐਨਕਾਂ ਲਾਉਂਦੇ ਹੁੰਦੇ ਸੀ, ਕਈ ਵਾਰ ਅੱਜ ਕੱਲ ਜੌਬਸ ਆਪਾਂ ਕਹਿ ਸਕਦੇ ਕੁਝ ਇਦਾਂ ਦੀ ਹੈਗੀਆਂ ਨੇ, ਉੱਥੇ ਸੋਚਦੇ ਨੇ ਕਿ ਐਨਕਾਂ ਦੀ ਲੋੜ ਨਹੀਂ, ਲੈਂਸ ਅਸੀਂ ਯੂਜ਼ ਕਰ ਲਈਏ। ਜੇ ਐਨਕਾਂ ਦੀ ਥਾਂ ਤੇ ਲੈਂਸ ਯੂਜ਼ ਕੀਤੇ ਜਾਂਦੇ ਨੇ, ਉਹ ਠੀਕ ਹੈ ਜਾਂ ਹਾਨੀਕਾਰਕ ਹੋ ਸਕਦਾ?
ਉਹ ਹਾਨੀਕਾਰਕ ਇਸ ਕਰਕੇ ਹੋ ਸਕਦੇ ਜੇ ਆਪਾਂ ਉਹਨਾਂ ਦਾ ਧਿਆਨ ਨਾ ਰੱਖੀਏ। ਉਹ ਆਪਾਂ ਚਸ਼ਮਿਆਂ ਦੀ ਤਰ੍ਹਾਂ ਇੱਧਰ ਉੱਧਰ ਸੁੱਟ ਨਹੀਂ ਸਕਦੇ, ਉਹਨਾਂ ਦੀ ਕੇਅਰ ਕਰਨੀ ਪੈਂਦੀ ਹੈ, ਉਹਨਾਂ ਨੂੰ ਸਾਫ਼ ਹਾਈਜੀਨਿਕ ਰੱਖਣਾ ਪੈਂਦਾ ਹੈ। ਉਹਦੀ ਕਲੀਨਿੰਗ ਦੀ ਟੈਕਨੋਲੋਜੀ, ਨਾਟ ਟੈਕਨੋਲੋਜੀ, ਇੱਕ ਮੈਥਡ ਹੈ, ਆਮ ਬੰਦਾ ਕਰ ਸਕਦਾ, ਕੁਝ ਵੀ ਨਹੀਂ ਹੈਗਾ। ਪਰ ਉਹ ਯੂਜੂਅਲੀ ਮੈਂ ਸੁਜੈਸਟ ਇਹੀ ਕਰਾਂ ਕਿ ਜਦ ਤੱਕ ਬੱਚਾ 12 13 ਸਾਲ ਦਾ ਨਾ ਹੋ ਜਾਏ, ਨਹੀਂ ਦੇਣੇ ਚਾਹੀਦੇ, ਕਿਉਂਕਿ ਬੱਚੇ ਥੋੜੀ ਜਿਹੀ ਲਾਪਰਵਾਹੀ ਕਰ ਜਾਂਦੇ ਨੇ, ਕੱਲ ਨੂੰ ਕੋਈ ਇਨਫੈਕਸ਼ਨ ਹੋ ਜਾਏ, ਕੁਝ ਹੋ ਜਾਏ ਤੇ ਬਹੁਤ ਸਾਰੀ ਦਿੱਕਤਾਂ ਹੋ ਜਾਂਦੀਆਂ ਨੇ।
ਜੀ ਜੀ
ਪਰ 12 13 ਸਾਲ ਦੇ ਬਾਅਦ ਜਦੋਂ ਵੀ ਬੱਚਾ ਇੰਨਾ ਸਮਝਦਾਰ ਹੋ ਜਾਏ ਕਿ ਆਪਣੇ ਲੈਂਸ ਵਗੈਰਾ ਸੰਭਾਲ ਸਕੇ, ਜਦੋਂ ਮਰਜ਼ੀ ਤੁਸੀਂ ਉਹਨੂੰ ਕਾਂਟੈਕਟ ਲੈਂਸ ਲਗਾ ਸਕਦੇ ਹੋ।
ਜੀ, ਅੱਜ ਬਹੁਤ ਸਾਰੇ ਸਾਡੇ ਦਰਸ਼ਕ ਤੁਹਾਨੂੰ ਵਿਦੇਸ਼ਾਂ ਦੇ ਵਿੱਚ ਵੀ ਸੁਣ ਰਹੇ ਨੇ। ਆਮ ਤੌਰ ਤੇ ਇਹ ਵੀ ਮੰਨਿਆ ਜਾਂਦਾ ਹੈ ਕਿ ਵਿਦੇਸ਼ਾਂ ਦੇ ਵਿੱਚ ਤਾਂ ਆਪਣੇ ਪੰਜਾਬੀ ਜਾਂ ਆਪਣੇ ਭਾਰਤੀ ਲੋਕ ਜਿਹੜੇ ਉਹ ਡਾਲਰ ਕਮਾਉਣ ਦੇ ਲਈ ਗਏ ਨੇ, ਉੱਥੇ ਇਲਾਜ ਬਹੁਤ ਮਹਿੰਗਾ ਹੈਗਾ, ਉਹ ਭਾਰਤ ਆ ਕੇ ਆਪਣਾ ਟ੍ਰੀਟਮੈਂਟ ਜਿਹੜਾ ਉਹ ਕਰਵਾਉਂਦੇ ਨੇ। ਤੁਹਾਡੇ ਤੋਂ ਜਾਣਨਾ ਚਾਹੁੰਦਾ ਕਿ ਜਦੋਂ ਤੁਹਾਡੇ ਕੋਲੇ ਮਰੀਜ਼ ਆਉਂਦੇ ਨੇ, ਤੁਸੀਂ ਅੱਜ ਕੱਲ੍ਹ ਇਲਾਜ ਕਾਫੀ ਕਾਫੀ ਤਕਨੀਕਾਂ ਨਵੀਆਂ ਨਵੀਆਂ ਆ ਰਹੀਆਂ ਨੇ ਨਾ, ਤੇ ਤੁਸੀਂ ਉਹਨਾਂ ਨੂੰ ਜ਼ਿਆਦਾਤਰ ਪ੍ਰੈਫਰ ਕੀ ਕੁਝ ਕਰਦੇ ਹੋ?
ਬਿਲਕੁਲ ਜੀ।
ਕਿਸ ਤਰ੍ਹਾਂ ਦੀਆਂ ਜ਼ਿਆਦਾ ਬਿਮਾਰੀਆਂ ਲੈ ਕੇ ਆਉਂਦੇ ਨੇ ਤੁਹਾਡੇ ਕੋਲੇ ਤੇ ਕੀ ਕੁਝ ਤਕਨੀਕਸ ਤੁਸੀਂ ਉਹਨਾਂ ਬਾਰੇ ਉਹਨਾਂ ਨੂੰ ਦੱਸਦੇ ਹੋ?
ਸਾਡੇ ਪਾਸ ਜਦੋਂ ਪੇਸ਼ੈਂਟ ਬਾਹਰੋਂ ਆਉਂਦੇ ਨੇ, ਯੂਜੂਅਲੀ ਜਾਂ ਤਾਂ ਬੱਚੇ ਹੀ ਆਉਂਦੇ ਨੇ ਜਿਨ੍ਹਾਂ ਨੇ ਚਸ਼ਮਾ ਹਟਵਾਉਣ ਵਾਸਤੇ ਆਉਂਦੇ ਨੇ, ਠੀਕ ਹੈ, ਕਿ ਆਪਣੇ ਨਾਲੇ ਤਾਂ ਰਿਸ਼ਤੇਦਾਰਾਂ ਨੂੰ ਮਿਲ ਗਏ ਜਾਂ ਕੋਈ ਵਿਆਹ ਸ਼ਾਦੀ ਅਟੈਂਡ ਕਰਨ ਆਏ, ਤੇ ਇਹ ਨਵੀਂ ਟੈਕਨੋਲੋਜੀਜ਼ ਨਾਲ ਲੇਜ਼ਰ ਕਰਵਾ ਲੈਂਦੇ ਨੇ, ਚਸ਼ਮਾ ਹਟ ਜਾਂਦਾ ਹੈ। ਜਾਂ ਫਿਰ ਬਜ਼ੁਰਗ ਬਹੁਤ ਸਾਰੇ ਆਉਂਦੇ ਨੇ ਜਿਹੜੇ ਕਿ ਆਪਣੇ ਰਿਲੇਟਿਵਸ ਕੋਲ, ਬੱਚਿਆਂ ਕੋਲ ਜਾਂ ਕਿਸੇ ਕੋਲ ਆ ਰਹੇ ਨੇ ਆਪਣਾ ਕੈਟਰੈਕਟ ਦੀ ਸਰਜਰੀ। ਜੇ ਅੱਜ ਅਸੀਂ USA, Canada 'ਚ ਕੈਟਰੈਕਟ ਸਰਜਰੀ ਕਰਾਣੀ ਹੋਵੇ ਤੇ ਤੁਹਾਨੂੰ ਮੇਬੀ 1.5-2 ਸਾਲ ਦਾ ਟਾਈਮ ਦੇ ਦੇਣਗੇ ਜੀ, ਅੱਜ ਇੰਨੇ ਬਾਅਦ ਆ ਜਾਣਾ, ਫਿਰ ਕਰ ਦਿਆਂਗੇ। ਜਿਸ ਕਿਸੇ ਨੂੰ ਦਿੱਕਤ ਹੈਗੀ, ਉਹ ਇੰਨੀ ਦੇਰ ਕੌਣ ਵੇਟ ਕਰੇਗਾ? ਇਸੇ ਤਰ੍ਹਾਂ ਇੰਗਲੈਂਡ ਦੇ ਵਿੱਚ ਇੰਨਾ ਸਾਰਾ ਪ੍ਰੋਬਲਮਸ ਹੈ ਜਿਹਦੇ ਕਰਕੇ ਟਾਈਮ ਨਹੀਂ ਦਿੰਦੇ ਡਾਕਟਰਸ ਜਾਂ ਉਹਨਾਂ ਕੋਲ ਅਪਾਇੰਟਮੈਂਟ ਦੇ ਵਕਤ ਨਹੀਂ ਮਿਲਦਾ। ਸੋ ਐਸੇ ਲੋਕਾਂ ਵਾਸਤੇ ਜਦੋਂ ਉਹ ਇੰਡੀਆ ਆਉਂਦੇ ਨੇ, ਨਾਲੇ ਤਾਂ ਆਪਣੀ ਸਰਜਰੀ ਕਰਾ ਜਾਂਦੇ ਨੇ, ਨਾਲੇ ਆਪਣੇ ਰਿਸ਼ਤੇਦਾਰਾਂ ਨੂੰ ਸਭ ਨੂੰ ਮਿਲ ਜਾਂਦੇ ਨੇ।
ਜੀ, ਤੁਹਾਡੇ ਕੋਲ ਵੀ ਜਦੋਂ ਐਨਆਰਆਈਜ਼ ਬਾਹਰੋਂ ਆਉਂਦੇ ਹੋਣੇ ਆ, ਕਿੰਨਾ ਕੁ ਵੇਟਿੰਗ ਟਾਈਮ ਮਿਲਦਾ ਫਿਰ ਉੱਥੇ?
ਸਾਡੇ ਕੋਲ ਵੇਟਿੰਗ ਟਾਈਮ ਦਾ ਕੋਈ ਸਾਨੂੰ ਇਸ਼ੂ ਹੀ ਨਹੀਂ ਹੈ ਜੀ, ਕਿਉਂਕਿ ਯੂਜੂਅਲੀ ਅਸੀਂ ਹਰ ਰੋਜ਼ ਆਪਰੇਟ ਕਰਦੇ ਹਾਂ, ਮੰਡੇ ਟੂ ਸੈਟਰਡੇ। ਸੋ ਜੇ ਇਸ ਤਰ੍ਹਾਂ ਦੀ ਕੋਈ ਦਿੱਕਤ ਹੋਵੇ, ਅਸੀਂ ਉਹਨਾਂ ਨੂੰ ਕਦੇ ਵੇਟ ਨਹੀਂ ਕਰਾਉਂਦੇ। ਜੇ ਅਸੀਂ ਆਡ ਟਾਈਮ ਕਰੀਏ, ਕੁਝ ਕਰੀਏ, ਵੀ ਮੇਕ ਸ਼ੋਰ ਕਿ ਉਹਨਾਂ ਦੀ ਕਨਵੀਨੀਅੰਸ ਮੁਤਾਬਿਕ ਡੇਟ ਫਿਕਸ ਹੋ ਸਕੇ।
ਜੀ ਜੀ ਅੱਜ ਕੱਲ੍ਹ ਹਰ ਕਿਸੇ ਦੀ ਜ਼ੁਬਾਨ ਦੇ ਉੱਤੇ ਸਮਾਈਲ ਸਰਜਰੀ ਦਾ ਕਾਫੀ ਜ਼ਿਆਦਾ ਨਾਮ ਹੈ। ਵੈਸੇ ਤਾਂ ਸਮਾਈਲ ਚਿਹਰੇ ਤੇ ਵੀ ਹੋਣੀ ਚਾਹੀਦੀ ਹੈ, ਪਰ ਜ਼ੁਬਾਨ ਦੇ ਉੱਤੇ ਵੀ ਸ਼ਬਦ ਆਇਆ ਹੈ। ਤੁਹਾਡੇ ਤੋਂ ਸਮਝਣਾ ਚਾਹਾਂਗਾ ਕਿ ਸਮਾਈਲ ਸਰਜਰੀ ਹੈ ਕੀ?
ਸਮਾਈਲ ਸਰਜਰੀ ਜੀ ਇੱਕ ਨਈ ਕਿਸਮ ਦੀ ਟੈਕਨੋਲੋਜੀ ਹੈ ਜਿਹਦੇ 'ਚ ਇੱਕ ਬਹੁਤ ਛੋਟਾ ਜਿਹਾ ਕੋਰਨੀਆ ਦਾ ਇੱਕ ਲੇਅਰ, ਜਿਹੜੀ ਕਿ ਰੋਬੋਟਿਕ ਜਾਂ ਲੇਜ਼ਰ ਦੇ ਨਾਲ, ਲੇਜ਼ਰ ਆਟੋਮੇਟਡ ਬਣਦੀ ਹੈ, ਉਹ ਡਿਸਕ ਜਿਹੜੀ ਬਣੀ, ਜਿਹੜੀ ਲੈਂਟੀਕਲ ਬਣਿਆ, ਅਸੀਂ ਉਹਨੂੰ ਕੱਢ ਦਿੰਦੇ ਹਾਂ। ਉਹ ਆਦਮੀ ਦਾ ਚਸ਼ਮੇ ਦਾ ਨੰਬਰ ਹੈ ਜਿਹਦੇ ਨਾਲ ਕੋਰਨੀਆ ਦਾ ਕਰਵੇਚਰ ਬਦਲ ਜਾਂਦਾ ਹੈ।
ਜੀ ਜੀ
ਆਪਾਂ ਸਾਰਿਆਂ ਨੇ ਫਿਜ਼ਿਕਸ ਮਾੜੀ ਮੋਟੀ ਮੇਰੇ ਨਾਲੋਂ ਜ਼ਿਆਦਾ ਪੜ੍ਹੀ ਹੁੰਦੀ ਤੇ ਉਹ ਆਪਾਂ ਸਭ ਨੂੰ ਪਤਾ ਹੁੰਦਾ ਹੈ ਕਿ ਜੇ ਕੋਈ ਇੱਕ ਲੈਂਸ ਹੈਗਾ ਤੇ ਉਹਦਾ ਇੱਕ ਫੋਕਲ ਡਿਸਟੈਂਸ ਹੈ। ਜੇ ਕਿਸੇ ਦਾ ਫੋਕਲ ਡਿਸਟੈਂਸ ਖਰਾਬ ਹੈ ਤੇ ਉਹਨੂੰ ਜੇ ਉਹਦਾ ਲਾਈਟ ਫੋਕਸ ਇੱਥੇ ਹੋ ਰਹੀ ਹੈ, ਪਹੁੰਚਦੀ ਰੈਟੀਨਾ ਤੱਕ ਚਾਹੀਦੀ ਹੈ, ਪਰਦੇ ਤੱਕ ਪਿੱਛੇ, ਤੇ ਉਹਨੂੰ ਅਸੀਂ ਮਾਈਨਸ ਦਾ ਨੰਬਰ ਬਾਹਰ ਦੇ ਦਿੰਦੇ ਹਾਂ, ਠੀਕ?
ਜੀ ਜੀ
ਉਹ ਜਿਹੜਾ ਮਾਈਨਸ ਦਾ ਨੰਬਰ ਹੈ, ਉਹ ਉਹਦਾ ਬੱਚੇ ਦਾ ਚਸ਼ਮੇ ਦਾ ਨੰਬਰ ਹੈ। ਸੋ ਜੇ ਕੋਰਨੀਅਲ ਕਰਵੇਚਰ ਹੈਗਾ, ਜੇ ਇਹਨੂੰ ਅਸੀਂ ਫਲੈਟ ਕਰ ਦਈਏ ਸਾਇੰਟੀਫਿਕਲੀ, ਤੇ ਉਹੀ ਫੋਕਸ ਪਿੱਛੇ ਸ਼ਿਫਟ ਹੋ ਜਾਏਗਾ, ਚਸ਼ਮਾ ਖਤਮ ਹੋ ਜਾਏਗਾ।
ਚਸ਼ਮਾ।
ਸੋ ਲੇਜ਼ਰਸ ਤੇ ਇੰਨਾ ਕੀ ਕੰਮ ਕਰਨਾ ਹੈ, ਉਹਨੇ ਕੋਈ ਅੰਦਰ ਆਰਟੀਫੀਸ਼ੀਅਲ ਚੀਜ਼ ਨਹੀਂ ਲਗਾਣੀ, ਕੋਈ ਉਹਦੇ ਵਿੱਚ ਕੱਟ ਫਟ ਲੰਬੀ ਚੌੜੀ ਕੁਝ ਨਹੀਂ ਹੈਗੀ। ਉਹਨੇ ਸਿਰਫ ਕੋਰਨੀਆ ਦਾ ਕਰਵੇਚਰ ਬਦਲ ਦੇਣਾ। ਕੋਰਨੀਆ ਦਾ ਕਰਵੇਚਰ ਬਦਲਣ ਨਾਲ ਬੇਸਿਕਲੀ ਰੇਜ਼ ਆਫ ਲਾਈਟ ਪਿੱਛੇ ਸ਼ਿਫਟ ਹੋ ਜਾਣੀਆਂ ਨੇ, ਚਸ਼ਮਾ ਖਤਮ ਹੋ ਜਾਂਦਾ।
ਜੀ ਜੀ ਬਿਲਕੁਲ।
ਰੋਬੋਟਿਕ ਅੱਜਕੱਲ ਸਰਜਰੀਆਂ ਚੱਲੀਆਂ ਹੋਈਆਂ ਨੇ। ਲੋਕ ਸੋਚਦੇ ਨੇ ਕਈ ਵਾਰ ਕਿ ਅੱਜਕੱਲ ਜਿਵੇਂ AI ਤਕਨੀਕ ਆਈ ਹੈ ਤਾਂ ਉਸ ਦੇ ਚੰਗੇ ਵੀ ਪ੍ਰਭਾਵ ਨੇ, ਮਾੜੇ ਪ੍ਰਭਾਵ ਵੀ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਜਦੋਂ ਤੁਸੀਂ ਰੋਬੋਟਿਕ ਤਕਨੀਕ ਦੇ ਜ਼ਰੀਏ ਸਰਜਰੀ ਕੋਈ ਕਰਦੇ ਹੋ, ਲੋਕ ਤੁਹਾਡੇ ਅੱਗੇ ਕਿਸ ਤਰ੍ਹਾਂ ਦੇ ਸਵਾਲ ਪੁੱਟ ਕਰਦੇ ਨੇ, ਕੀ ਕੁਝ ਖਦਸ਼ੇ ਹੁੰਦੇ ਨੇ ਉਹਨਾਂ ਦੇ, ਤੇ ਕੀ ਰੋਬੋਟਿਕ ਜਿਹੜੀ ਤਕਨੀਕ ਹੈ ਇਹ ਠੀਕ ਹੈ?
ਇਹ ਬਹੁਤ ਅੱਛੀ ਟੈਕਨੋਲੋਜੀ ਹੈ। ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈ ਅਨਲੈਸ ਤੁਸੀਂ ਕੁਝ ਗਲਤ ਕਰ ਰਹੇ ਹੋ, ਠੀਕ ਹੈ। ਲੇਜ਼ਰਸ ਇਸੇ ਕਰਕੇ ਇੰਨੇ ਮਹਿੰਗੇ ਹੋ ਜਾਂਦੇ ਨੇ ਕਿ ਇੱਕ ਬੜਾ ਸਿੰਪਲ ਜਿਹਾ ਫਿਲਾਸਫੀ ਹੈ ਕਿ if an equipment has to fail, if it fails safely, then only it is a good equipment. ਜਿਹੜਾ ਬੰਦਾ ਜਦੋਂ ਇਕਵਿਪਮੈਂਟ ਫੇਲ ਹੋ ਗਿਆ ਤੇ ਸੇਫਟੀ ਵੀ ਨਾ ਰਵੇ, ਫਿਰ ਉਹ ਕਾਹਦਾ ਇਕਵਿਪਮੈਂਟ ਹੈਗਾ, ਰਾਈਟ?
ਜੀ ਜੀ
ਇਸੇ ਤਰ੍ਹਾਂ ਇਹ ਲੇਜ਼ਰਸ ਇਸ ਤਰ੍ਹਾਂ ਦੇ ਬਣੇ ਨੇ ਕਿ ਜਿਹੜੀ ਸੇਫਟੀ ਦਾ ਸਟੈਂਡਰਡ ਬਹੁਤ ਹਾਈ ਲੈ ਕੇ ਚੱਲਦੇ ਨੇ। ਲੇਜ਼ਰ ਦੇ ਵਿੱਚ ਇੱਕ ਨੰਬਰ ਫੀਡ ਕੀਤਾ ਗਿਆ ਕੰਪਿਊਟਰ ਦੇ ਵਿੱਚ, ਲੇਜ਼ਰ ਦੀ ਲਾਈਟ ਨੇ ਉਹਦੇ ਮੁਤਾਬਿਕ ਕੰਮ ਕਰਨਾ ਹੈ ਕੋਰਨੀਆ ਦੇ ਉੱਪਰ, ਤੇ ਉਹਨੇ 15 ਸੈਕਿੰਡ ਦੇ ਵਿੱਚ, 20 ਸੈਕਿੰਡ ਦੇ ਵਿੱਚ ਇੱਕ ਡਿਸਕ ਬਣਾ ਦੇਣੀ ਅੰਦਰ ਹੀ ਅੰਦਰ ਲਾਈਵ ਟਿਸ਼ੂ ਦੇ ਵਿੱਚ।
ਜੀ ਜੀ
ਉਹਨੇ ਇੱਕ ਲੇਅਰ ਤੇ ਜਾਣਾ, ਇੱਕ ਡਿਸਕ ਬਣਾ ਦੇਣੀ ਲਾਈਵ ਟਿਸ਼ੂ ਦੇ ਕੋਰਨੀਆ ਦੇ ਵਿੱਚ, ਉਹ ਡਿਸਕ ਅਸੀਂ ਬਾਹਰ ਕੱਢ ਦੇਣੀ। That is all. 2 ਤੋਂ 3 ਮਿੰਟ ਲੱਗਦੇ ਨੇ ਪ੍ਰੋਸੀਜਰ ਦੇ ਵਿੱਚ। ਕੋਈ ਇੰਜੈਕਸ਼ਨ ਨਹੀਂ, ਪੱਟੀ ਨਹੀਂ, ਟਾਂਕਾ ਨਹੀਂ, ਪਰਹੇਜ਼ ਨਹੀਂ, ਦਰਦ ਨਹੀਂ, ਕੁਝ ਨਹੀਂ। ਪਹਿਲੇ ਦਿਨ ਤੋਂ ਪੇਸ਼ੈਂਟ ਸਭ ਕੁਝ ਕਰ ਸਕਦਾ।
ਜੀ ਜੀ ਨਵੀਂ ਤਕਨੀਕ ਤੇ ਪੁਰਾਣੀ ਤਕਨੀਕ, ਜਦੋਂ ਅਸੀਂ ਦੋਵਾਂ ਦਾ ਕੰਪੈਰੀਜ਼ਨ ਕਰਦੇ ਹਾਂ, ਰਿਜ਼ਲਟ ਜ਼ਿਆਦਾ ਪੋਜ਼ਿਟਿਵ ਕਿਸ ਦੇ ਆਏ ਨੇ?
ਰਿਜ਼ਲਟਸ, ਐਂਡ ਰਿਜ਼ਲਟ ਤੁਸੀਂ ਦੇਖਿਆ ਜਾਵੇ ਤਾਂ ਦੋਨਾਂ ਦੇ ਬਰਾਬਰ ਨੇ, ਕੋਈ ਐਸਾ ਗੱਲ ਨਹੀਂ ਹੁੰਦੀ, ਪਰ ਨੈਚੁਰਲੀ ਜਿਹੜੀ ਤੁਹਾਡਾ ਰਿਸਕ ਹੁੰਦਾ ਹੈ, ਉਹ ਰਿਸਕ ਫੈਕਟਰ ਖਤਮ ਹੋ ਜਾਂਦਾ ਹੈ। ਪਹਿਲੇ ਵਾਲੀ ਟੈਕਨੋਲੋਜੀ ਲੈਸਿਕ ਵਗੈਰਾ ਦੇ ਵਿੱਚ ਇੱਕ ਕੋਰਨੀਆ ਦਾ ਫਲੈਪ ਕੱਟਿਆ ਜਾਂਦਾ ਹੈ। ਜੇ ਸਪੋਜ਼ ਕੋਰਨੀਆ ਇੰਨਾ ਥਿਕ ਹੈ ਜਾਂ 500 ਮਾਈਕਰੋਨ ਹੈ, ਤੇ ਉਹ 150 200 ਮਾਈਕਰੋਨ ਦੇ ਉੱਪਰ ਇੱਕ ਫਲੈਪ ਬਣਨਾ ਹੈ, ਕੱਟਿਆ ਜਾਣਾ ਹੈ। ਉਹ ਕੱਟ ਕੇ ਅਸੀਂ ਉਹਨੂੰ ਰਿਫਲੈਕਟ ਕਰਕੇ ਨੀਚੇ ਲੇਜ਼ਰ ਕਰ ਦਿੰਦੇ ਹਾਂ, ਵਾਪਸ ਰੱਖ ਦਿੰਦੇ ਹਾਂ।
ਜੀ ਜੀ
ਜਿਹੜੀ ਚੀਜ਼ਾਂ ਕੰਪਲਿਕੇਸ਼ਨਸ ਫਲੈਪ ਕਰਕੇ ਹੁੰਦੀਆਂ ਨੇ, ਉਹ ਸਮਾਈਲ 'ਚ ਖਤਮ, ਕੋਈ ਫਲੈਪ ਹੀ ਨਹੀਂ ਬਣਨਾ, ਕੁਝ ਨਹੀਂ ਬਣਨਾ। ਸੋ ਇਸ ਕਰਕੇ ਪਹਿਲੇ ਦਿਨ ਤੋਂ ਪੇਸ਼ੈਂਟ ਸਭ ਕੁਝ ਕਰ ਸਕਦਾ ਹੈ, ਅੱਖ ਵੀ ਮਲ ਵੀ ਸਕਦਾ, ਸਭ ਕੁਝ ਕਰ ਸਕਦਾ।
ਨਜ਼ਰ ਦੇ ਵਿੱਚ ਸੁਧਾਰ ਦੇ ਲਈ ਅੱਜਕੱਲ ਸਰਜਰੀਆਂ ਲੋਕ ਕਰਵਾ ਰਹੇ ਨੇ, ਕਾਫੀ ਨਾਰਮਲ ਹੋ ਚੁੱਕੀ ਹੈ ਗੱਲ ਨਾ, ਪਰ ਫਿਰ ਵੀ ਤੁਹਾਡੇ ਤੋਂ ਜਾਣਨਾ ਚਾਹੁੰਦਾ ਕਿ ਇਹ ਜਿਹੜੀਆਂ ਸਰਜਰੀਆਂ ਹੈਗੀਆਂ ਨੇ, ਇਹ ਕਿੰਨੀਆਂ ਕੁ ਸੁਰੱਖਿਅਤ ਹੈਗੀਆਂ ਨੇ? ਕਿ ਇੱਕ ਏਜ ਦੇ ਵਿੱਚ ਆ ਕੇ ਕੋਈ ਸਾਈਡ ਇਫੈਕਟ ਵੀ ਹੋ ਸਕਦਾ ਇਸ ਚੀਜ਼ ਦਾ?
ਲੱਕੀਲੀ ਜੀ, ਜਿਹੜੇ ਲੇਜ਼ਰ ਵਾਲੀ ਸਰਜਰੀਜ਼ ਹੈ, ਅਸੀਂ 17 18 ਸਾਲ ਦੀ ਉਮਰ ਤੋਂ ਪਹਿਲਾਂ ਕਰਦੇ ਹੀ ਨਹੀਂ, ਠੀਕ।
ਜੀ ਜੀ
ਉਹਦਾ ਕਾਰਨ ਹੁੰਦਾ ਕਿ ਬੱਚੇ ਦੀ ਡਿਵੈਲਪਮੈਂਟਲ ਸਟੇਜ ਹੁੰਦੀ ਹੈ, ਉਹਦੇ ਨੰਬਰ ਫਲਕਚੁਏਟ ਕਰ ਸਕਦੇ ਨੇ। ਨਾਰਮਲੀ ਐਡਵਾਈਸ ਅਸੀਂ ਇਹ ਕਰਦੇ ਹਾਂ ਬੱਚਿਆਂ ਨੂੰ ਕਿ ਜਦੋਂ ਤੁਸੀਂ ਘੱਟੋ ਘੱਟ 17 18 ਸਾਲ ਦੇ ਹੋ ਗਏ ਤੇ ਤੁਹਾਡਾ ਨੰਬਰ ਸਟੇਬਲ ਹੈ for the last 6 months, 1 year, ਤੇ ਕਿਉਂਕਿ ਨਾਰਮਲ ਗਰੋਥ ਬੱਚਿਆਂ ਦੀ 17-18 ਸਾਲ ਤੱਕ ਕੰਪਲੀਟ ਹੋ ਜਾਂਦੀ ਹੈ।
ਜੀ ਜੀ
ਇਸੇ ਕਰਕੇ ਨੰਬਰ ਸਟੇਬਲਾਈਜ਼ ਹੋ ਜਾਂਦੇ ਨੇ। ਉਹਦੇ ਬਾਅਦ ਜਦੋਂ ਮਰਜ਼ੀ ਲੇਜ਼ਰ ਕਰ ਸਕਦੇ ਹੋ। ਉਹਦੇ ਬਾਅਦ ਕੋਈ ਏਜ ਦਾ ਤਾਲੁਕਾਤ ਨਹੀਂ ਹੈਗਾ। ਠੀਕ, ਬਟ ਓਨਲੀ ਥਿੰਗ is ਕਿ ਐਡਵਾਂਸਡ ਏਜ ਦੇ ਵਿੱਚ ਜਿਸ ਤਰ੍ਹਾਂ ਇਹ ਵਾਲੇ ਲੇਜ਼ਰ ਸਾਰੇ ਕੰਮ ਕਰਦੇ ਨੇ ਦੂਰ ਦੀ ਨਿਗਾਹ ਵਾਸਤੇ, ਨੇੜੇ ਦਾ ਚਸ਼ਮਾ ਫੇਰ ਰਹੇਗਾ।
ਬਿਲਕੁਲ ਜੀ।
ਉਹਨਾਂ ਵਾਸਤੇ ਫਿਰ ਕੁਝ ਅਸੀਂ ਹੋਰ ਸੁਜੈਸਟ ਕਰਦੇ ਜਿਹੜੇ ਬੰਦੇ 40-50 ਸਾਲ ਤੋਂ ਉੱਪਰ ਹੋਣ, ਜਿਨ੍ਹਾਂ ਕਰਕੇ ਕੋਈ ਹੋਰ ਲੈਂਸ ਵਗੈਰਾ ਇੰਪਲਾਂਟ ਕੀਤੇ ਜਾ ਸਕਣ।
ਜੀ ਜੀ ਪੁਰਾਣੇ ਜ਼ਮਾਨੇ ਦੇ ਵਿੱਚ ਕਿਤਾਬਾਂ ਪੜ੍ਹਨ ਦਾ ਸ਼ੌਕ ਹੁੰਦਾ ਸੀਗਾ, ਅੱਜ ਕੱਲ੍ਹ ਮੋਬਾਈਲ ਦੇਖਣ ਦਾ ਸ਼ੌਕ ਹੈ, ਕਿਉਂਕਿ ਕਿਤਾਬਾਂ ਵੀ ਮੋਬਾਈਲ ਫੋਨਾਂ ਦੇ ਉੱਪਰ ਆ ਗਈਆਂ, ਅਖਬਾਰਾਂ ਵੀ ਮੋਬਾਈਲ ਫੋਨਾਂ ਦੇ ਉੱਪਰ ਆ ਗਈਆਂ ਔਰ ਰੀਲਸ ਦਾ ਕਾਫੀ ਜ਼ਿਆਦਾ ਟ੍ਰੈਂਡ ਵੀ ਚੱਲ ਰਿਹਾ ਅੱਜ ਕੱਲ੍ਹ। ਬੱਚਿਆਂ ਨੂੰ ਤਾਂ ਆਪਾਂ ਡਾਂਟ ਦਿੰਦੇ ਆ ਕਿ ਮੋਬਾਈਲ ਫੋਨ ਨਾ ਦੇਖ, ਪਰ ਵੱਡਿਆਂ ਨੂੰ ਕੌਣ ਡਾਂਟੇ? ਵੱਡਿਆਂ ਨੂੰ ਸਮਝਾ ਸਕਦੇ ਆ। ਕੀ ਕੁਝ ਕਹਿਣਾ ਚਾਹੋਗੇ, ਕਿੰਨਾ ਕੋਈ ਇਫੈਕਟ ਕਰਦਾ ਇਹ ਚੀਜ਼ਾਂ ਅੱਖਾਂ ਦੇ ਉੱਤੇ ਜਦੋਂ ਮੋਬਾਈਲ ਫੋਨ?
ਬਹੁਤ ਸਾਰਾ ਇਫੈਕਟ ਕਰਦਾ ਜੀ। ਬਹੁਤ ਸਾਰਾ ਇਫੈਕਟ ਹੁੰਦਾ ਜੀ। ਇਹ ਰੇਜ਼ ਇਹਦੇ ਵਿੱਚੋਂ ਜਿਹੜੀਆਂ ਹੈ, ਰੇਜ਼ ਤੋਂ ਇਲਾਵਾ ਜਿੰਨਾ ਸਕਰੀਨ ਟਾਈਮ ਵੱਧ ਹੋਏਗਾ, ਓਨੀ ਅੱਖਾਂ ਡਰਾਈ ਜ਼ਿਆਦਾ ਹੋਣਗੀਆਂ।
ਜੀ ਜੀ
ਬੱਚਿਆਂ ਦੇ ਨੰਬਰ ਤੁਸੀਂ ਦੇਖ ਰਹੇ ਹੋਵੋਗੇ, ਅੱਜ ਕੱਲ੍ਹ ਬਹੁਤ ਬੱਚਿਆਂ ਦੇ ਨੰਬਰ ਚਸ਼ਮੇ ਦੇ ਲੱਗਣ ਲੱਗ ਗਏ। ਇੱਕ ਤਾਂ ਡਿਟੈਕਸ਼ਨ ਜ਼ਿਆਦਾ ਹੋ ਗਈ, no doubt. Population second part ਹੈ ਕਿ ਜ਼ਿਆਦਾ ਹੋ ਗਈ, ਇਸ ਕਰਕੇ ਬੱਚੇ ਜ਼ਿਆਦਾ ਨੰਬਰ ਵਾਲੇ ਚਸ਼ਮੇ ਵਾਲੇ ਤੁਹਾਨੂੰ ਲੱਭਦੇ ਨੇ। ਪਰ ਇਹਨਾਂ ਚੀਜ਼ਾਂ ਦਾ, ਸਕਰੀਨ ਟਾਈਮ ਦਾ ਬਹੁਤ ਜ਼ਿਆਦਾ ਅਸਰ ਹੈ, ਜਿਸ ਕਰਕੇ ਬਹੁਤ ਸਾਰੇ ਬੱਚਿਆਂ ਨੂੰ ਚਸ਼ਮੇ ਲੱਗ ਜਾਂਦੇ ਨੇ।
ਜੀ, ਬਹੁਤ ਸਾਰੀਆਂ ਮਾਵਾਂ ਜਦੋਂ ਪ੍ਰੈਗਨੈਂਸੀ ਵਿੱਚ ਹੁੰਦੀਆਂ ਨੇ ਤਾਂ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਕਿ ਪੁੱਤ, ਚੰਗੀਆਂ ਚੀਜ਼ਾਂ ਦੇਖਿਆ ਕਰ, ਪਾਠ ਪੂਜਾ ਕਰਿਆ ਕਰ, ਬੱਚੇ ਦੇ ਉੱਤੇ ਪੇਟ ਦੇ ਅੰਦਰ ਅਸਰ ਉਵੇਂ ਦਾ ਹੀ ਪੈਂਦਾ ਹੁੰਦਾ ਹੈ। ਅੱਜ ਕੱਲ ਪ੍ਰੈਗਨੈਂਸੀ ਦੇ ਵਿੱਚ ਮਾਵਾਂ ਬਹੁਤ ਜ਼ਿਆਦਾ ਮੋਬਾਈਲ ਫੋਨ ਵੀ ਦੇਖਦੀਆਂ ਨੇ। ਇਸ ਚੀਜ਼ ਦਾ ਅਸਰ ਬੱਚੇ ਦੇ ਉੱਪਰ ਪੈਂਦਾ ਪੇਟ ਦੇ ਵਿੱਚ?
ਬੱਚੇ ਦੇ ਉੱਪਰ ਜੀ ਮਾਵਾਂ ਦਾ ਹਰ ਚੀਜ਼ ਦਾ ਅਸਰ ਪੈਂਦਾ। ਇੱਕ ਚੀਜ਼ ਬੜੀ ਸਿੰਪਲ ਜਿਹੀ ਹੈ, ਐਂਡ ਜਿਹੜੇ ਆਪਣੇ ਬਜ਼ੁਰਗ ਕਹਿੰਦੇ ਸੀ, ਹਰ ਚੀਜ਼ ਆਪਣੇ ਬਜ਼ੁਰਗਾਂ ਦੇ ਮੁਤਾਬਿਕ ਪੁਰਾਣੀ ਚੀਜ਼ਾਂ ਤੇ ਹੀ ਆ ਰਹੀ ਹੈ। ਆਪਣੇ ਤੁਸੀਂ ਮੇਰੇ ਜ਼ਮਾਨੇ ਦੇ ਵਿੱਚ ਇੱਕ ਡਾਲਡਾ ਘੀ ਸ਼ੁਰੂ ਹੋਇਆ, ਜਿਹੜਾ ਕਿ ਇਹ ਅਮਰੀਕਨ ਹੋਰ ਕੰਪਨੀਆਂ, ਵਿਦੇਸ਼ੀ ਕੰਪਨੀਆਂ ਨੇ ਉਹਨੂੰ ਇੰਨਾ ਕੁ ਪਪੂਲਰ ਕਰ ਦਿੱਤਾ ਕਿ ਆਪਣਾ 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 ਘੀ ਛੱਡ ਦਿੱਤਾ।
ਨੀਲੇ ਜਿਹੇ ਪੈਕਟ ਵਿੱਚ ਆਉਂਦਾ ਹੁੰਦਾ ਸੀ।
ਨਹੀਂ ਜੀ, ਪੀਲਾ ਟਿਨ ਦਾ can ਹੁੰਦਾ ਸੀ।
ਹਾਂਜੀ ਹਾਂਜੀ
ਉਹਦੇ ਉੱਤੇ ਇੱਕ ਪਾਮ ਟਰੀ ਬਣਿਆ ਹੁੰਦਾ ਸੀ ਜੀ, ਰਾਈਟ? ਐਂਡ ਉਹ ਸਭ ਤੋਂ ਜ਼ਿਆਦਾ ਖਤਰਨਾਕ ਚੀਜ਼ ਸੀ। ਐਂਡ ਪਰ ਘਰਾਂ 'ਚ ਉਹ ਇਸ ਲਈ ਪਪੂਲਰ ਹੋ ਗਿਆ ਕਿਉਂਕਿ ਉਹਦੀ ਪਬਲਿਸਿਟੀ ਇੰਨੀ ਜ਼ਿਆਦਾ ਸੀ।
ਜੀ ਜੀ
ਹੁਣ ਤੁਸੀਂ ਦੇਖ ਲਓ, ਸਾਰੇ ਜਣੇ ਫੇਰ ਵਾਪਸ ਉਹੀ ਦੇਸੀ ਘੀ ਤੇ ਆ ਰਹੇ ਨੇ। ਉਸੇ ਤਰ੍ਹਾਂ ਹੀ ਇਹ ਸਾਰੀਆਂ ਚੀਜ਼ਾਂ ਹਰ ਬੰਦੇ ਨੂੰ ਸੋਚ ਸਮਝ ਕੇ ਕਰਨੀਆਂ ਚਾਹੀਦੀਆਂ। ਨਵੀਂ ਟੈਕਨੋਲੋਜੀ ਦਾ ਇਹ ਮਤਲਬ ਨਹੀਂ ਹੈ ਕਿ ਸਾਰੀ ਨਵੀਂ ਟੈਕਨੋਲੋਜੀ is good. ਉਹਨੂੰ ਜਾਂਚ ਪਰਖ ਕਰਕੇ, ਉਹਦੇ ਪਤਾ ਕਰਕੇ, ਦੇਖ ਕੇ ਫਿਰ ਉਹਨੂੰ ਅਪਣਾਉਣਾ ਚਾਹੀਦਾ।
ਜੀ, ਆਮ ਤੌਰ ਤੇ ਜਦੋਂ ਅੱਖਾਂ ਦੇ ਵਿੱਚ ਕੋਈ ਸਾਨੂੰ ਲੱਗਦਾ ਹੈ ਕਿ ਪ੍ਰੋਬਲਮ ਹੋ ਗਈ ਹੈ ਜਾਂ ਅੱਖਾਂ ਦਰਦ ਹੁੰਦੀਆਂ ਨੇ ਸਾਡੀਆਂ, ਕਈ ਵਾਰ ਅੱਖਾਂ ਲਾਲ ਹੋ ਜਾਂਦੀਆਂ ਨੇ, ਕਈ ਵਾਰ ਮੋਬਾਈਲ ਕਰਕੇ ਜਾਂ ਕਿਤਾਬਾਂ ਪੜ੍ਹਨ ਕਰਕੇ ਵੀ ਹੋ ਜਾਂਦੀ ਹੈ ਇਦਾਂ ਦੀ ਪ੍ਰੋਬਲਮਸ, ਅਸੀਂ ਫਟਾਫਟ ਭੱਜੇ ਜਾਂਦੇ ਹਾਂ ਪਹਿਲਾਂ ਕਲੀਨਿਕ ਦੇ ਉੱਤੇ, ਉੱਥੇ ਕੈਮਿਸਟ ਦੀ ਸ਼ਾਪ ਦੇ ਉੱਤੇ ਕੋਈ ਵੀ ਮੈਡੀਸਨ ਅਸੀਂ ਕਹਿੰਦੇ ਕਿ ਵਧੀਆ ਜਿਹੜੀ ਤੁਹਾਨੂੰ ਲੱਗਦੀ ਹੈ ਦੇ ਦਿਓ। ਕੈਮਿਸਟ ਵਾਲੇ ਵੀ ਅੱਜ ਕੱਲ੍ਹ ਉਹਨਾਂ ਦਾ ਵੀ ਦਿਲ ਕਾਫੀ ਵੱਡਾ ਹੈਗਾ, ਉਹ ਵੀ ਫਟਾਫਟ ਕਹਿੰਦੇ ਆ ਚੱਕੋ ਜੀ।
ਲੋਕ ਸੋਚਦੇ ਨੇ ਕਿ ਹਸਪਤਾਲਾਂ ਵਿੱਚ ਟਾਈਮ ਜਿਹੜਾ ਖੱਜਲ ਖੁਆਰ ਹੁੰਦਾ ਹੈ, ਪਰ ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ ਕਿ ਸਾਨੂੰ ਬਿਨਾਂ ਕਿਸੇ ਐਕਸਪਰਟ ਦੇ ਜਦੋਂ ਸਲਾਹ ਲਈ ਬਿਨਾਂ ਅਸੀਂ ਚਲੇ ਜਾਂਦੇ ਹਾਂ ਕਲੀਨਿਕ ਦੇ ਉੱਪਰ, ਤਾਂ ਉਹ ਦਵਾਈਆਂ ਸਾਈਡ ਇਫੈਕਟ ਕਰ ਸਕਦੀਆਂ ਨੇ ਜਾਂ ਠੀਕ?
ਬਿਲਕੁਲ ਕਰ ਸਕਦੀਆਂ ਜੀ। ਕਦੇ ਵੀ ਦਵਾਈ ਆਪਣੇ ਡਾਕਟਰ ਦੀ ਸਲਾਹ ਦੇ ਬਿਨਾਂ ਨਹੀਂ ਲੈਣੀ ਚਾਹੀਦੀ।
ਜੀ ਜੀ
ਐਂਡ ਅੱਖਾਂ 'ਚ ਤਾਂ ਖਾਸ ਕਰਕੇ ਨਹੀਂ ਪਾਣੀ ਚਾਹੀਦੀ। ਬਹੁਤ ਸਾਰੇ ਲੋਕਾਂ ਨੂੰ ਸਟੀਰੋਇਡਸ ਦੇ ਦਿੱਤੇ ਜਾਂਦੇ ਨੇ, ਜਿਹਦੇ ਨਾਲ ਫਿਰ ਫਿਊਚਰ ਵਿੱਚ ਕਾਲਾ ਮੋਤੀਆ ਹੋ ਜਾਂਦਾ ਹੈ, ਸਫੇਦ ਮੋਤੀਆ ਬਣ ਜਾਂਦਾ at a very early age. So ਕਦੇ ਵੀ ਕੋਈ ਦਵਾਈ ਆਪਣੇ ਡਾਕਟਰ, ਅੱਖਾਂ ਨੂੰ ਛੱਡ ਕੇ ਕਿਸੇ ਚੀਜ਼ ਦੀ ਵੀ ਕੋਈ ਦਵਾਈ ਆਪਣੇ ਆਪ ਨਹੀਂ ਲੈਣੀ ਚਾਹੀਦੀ ਤੇ ਨਾ ਆਪਣੇ ਡਾਕਟਰ ਦੀ ਸਲਾਹ ਬਿਨਾਂ ਲੈਣੀ ਚਾਹੀਦੀ। ਐਂਡ ਤੀਸਰੀ ਗੱਲ, ਜਿੰਨੇ ਕੁ ਟਾਈਮ ਪੀਰੀਅਡ ਲਈ ਦੱਸਿਆ ਜਾਵੇ, ਓਨਾ ਟਾਈਮ ਪੀਰੀਅਡ ਵਰਤਣੀ ਚਾਹੀਦੀ। ਜਿਹੜੇ ਬੰਦੇ ਅਨਨੈਸੈਸਰੀ ਇਨਡਿਸਕ੍ਰਿਮੀਨੇਟਲੀ ਦਵਾਈਆਂ ਵਰਤਦੇ ਰਹਿੰਦੇ ਨੇ, ਉਹ ਫਿਰ ਬਹੁਤ ਸਾਰੀਆਂ ਦਿੱਕਤਾਂ ਖੜੀਆਂ ਹੋ ਜਾਂਦੀਆਂ ਨੇ।
ਹੋ ਜਾਂਦੇ ਆ। ਸਰ, ਇਸ ਵੇਲੇ ਫਲੱਡ ਕਾਫੀ ਆਏ ਹੋਏ ਨੇ ਪੰਜਾਬ ਦੇ ਵਿੱਚ। ਪੰਜਾਬ ਹੀ ਕੀ, ਆਪਣਾ ਜੰਮੂ ਕਸ਼ਮੀਰ, ਹਿਮਾਚਲ, ਗੁਆਂਢੀ ਸੂਬੇ ਹੋ ਗਏ, ਉੱਥੇ ਵੀ ਕਾਫੀ ਜ਼ਿਆਦਾ ਫਲੱਡ ਹੈਗੇ ਨੇ। ਇਹ ਫਲੱਡ ਦਾ ਜਿਹੜਾ ਪਾਣੀ ਆਇਆ ਹੈ, ਹੁਣ ਤਾਂ ਮੰਨਿਆ ਜਾ ਰਿਹਾ ਕਿ ਚਲੋ ਅੱਜ ਕੱਲ੍ਹ 'ਚ ਪਾਣੀ ਨਿਕਲ ਜਾਏਗਾ, ਪਰ ਇਸ ਦੇ ਵਿੱਚ ਕਾਫੀ ਜ਼ਿਆਦਾ ਮਵੇਸ਼ੀ ਵੀ ਮਰੇ ਨੇ ਔਰ ਜੀਵ ਜੰਤੂ ਹੋਰ ਬੜੇ ਆ ਗਏ, ਕਾਫੀ ਜ਼ਿਆਦਾ ਨੁਕਸਾਨ ਹੋਇਆ। ਇਹ ਜਿਹੜਾ ਪਾਣੀ ਹੁਣ ਇਸ ਤੋਂ ਬਾਅਦ ਪੈੜਾਂ ਛੱਡ ਕੇ ਜਾਏਗਾ, ਜਿਹੜੇ ਸਿਹਤ ਮਾਹਰ ਨੇ ਆਪਣੇ ਹੈਲਥ ਮਿਨਿਸਟਰ ਡਾਕਟਰ ਬਲਬੀਰ ਸਿੰਘ, ਉਹ ਵੀ ਕਾਫੀ ਜ਼ਿਆਦਾ ਚਿੰਤਤ ਜਿਹੜੇ ਨੇ ਨਜ਼ਰ ਆ ਰਹੇ ਨੇ ਕਿ ਇਸ ਤੋਂ ਬਾਅਦ ਦੀ ਜਿਹੜੀਆਂ ਮੁਸ਼ਕਲਾਂ ਸ਼ੁਰੂ ਹੋਣਗੀਆਂ, ਉਹਨਾਂ ਨੂੰ ਸੰਭਾਲਣਾ ਬੜਾ ਔਖਾ ਹੋਏਗਾ। ਜਿਹੜੀਆਂ ਬਿਮਾਰੀਆਂ ਹੁਣ ਹੋ ਸਕਦੀਆਂ ਨੇ ਆਉਣ ਵਾਲੇ ਸਮੇਂ ਦੇ, ਉਹਨਾਂ ਦੇ ਵਿੱਚ ਅੱਖਾਂ ਦਾ ਅਸੀਂ ਕਿਵੇਂ ਧਿਆਨ ਰੱਖ ਸਕਦੇ ਹਾਂ? ਬਹੁਤ ਸਾਰੇ ਦਰਸ਼ਕ ਤੁਹਾਨੂੰ ਸੁਣ ਰਹੇ ਹੋਣਗੇ, ਉਹਨਾਂ ਨੂੰ ਕੀ ਕੋਈ ਤੁਸੀਂ ਐਡਵਾਈਸ ਦੇਣਾ ਚਾਹੋਗੇ?
ਇਹ ਬਹੁਤ ਅਫਸੋਸ ਵਾਲੀ ਗੱਲ ਹੈ ਕਿ ਆਪਣਾ ਸਾਰਾ ਇਧਰਲਾ ਮੁਲਕ, ਇਧਰਲੇ ਪਾਰਟ ਮੁਲਕ ਦਾ ਸਾਰਾ ਹੀ ਫਲੱਡ ਨਾਲ ਅਫੈਕਟਡ ਹੈ। ਐਸੀਆਂ ਫਲੱਡ ਦੇ ਬਾਅਦ ਯੂਜੂਅਲੀ ਜਿਹੜੀ ਇਨਫੈਕਸ਼ਨਸ ਹੋ ਜਾਂਦੀਆਂ ਨੇ, ਉਹ ਸਭ ਤੋਂ ਜ਼ਿਆਦਾ ਤੰਗ ਕਰਦੀਆਂ ਨੇ, ਸਭ ਤੋਂ ਜ਼ਿਆਦਾ ਖਤਰਨਾਕ ਹੁੰਦੀਆਂ ਨੇ। ਤੇ ਇਸ ਕਰਕੇ ਅੱਖਾਂ ਦੀ ਹਾਈਜੀਨ ਵਾਈਜ਼ ਅੱਖਾਂ ਸਾਫ਼ ਪਾਣੀ ਨਾਲ ਧੋ, ਰਾਤ ਨੂੰ ਇੱਕ ਵਾਰ ਜ਼ਰੂਰ ਧੋ ਕੇ ਸੋ ਤਾਂ ਕਿ ਸਾਰੇ ਦਿਨ ਦਾ ਮਿੱਟੀ ਘੱਟਾ ਨਿਕਲ ਜਾਵੇ। ਤੇ ਅੱਖਾਂ ਨੂੰ ਹੱਥ ਨਾ ਲਾਵੇ ਬੰਦਾ, ਅੱਖਾਂ ਨੂੰ ਮਲੇ ਨਾ ਅਨਨੈਸੈਸਰੀਲੀ। ਤੇ ਉਹ ਸਾਰੀਆਂ ਚੀਜ਼ਾਂ ਦੀ ਪ੍ਰੀਕਾਸ਼ਨ ਰੱਖਣੀ ਜ਼ਰੂਰੀ ਹੈ। ਤੇ ਜੇ ਕਿਸੇ ਦੀ ਅੱਖ ਤੇ ਕੋਈ ਲਾਲੀ ਹੈ, ਉਹਨੂੰ ਲਾਈਟਲੀ ਨਹੀਂ ਲੈਣਾ ਚਾਹੀਦਾ। ਆਪਣੇ ਡਾਕਟਰ ਨੂੰ ਉੱਥੇ ਆਸ-ਪਾਸ ਜਿੱਥੇ ਵੀ ਦਿਖਾ ਸਕਦੇ ਨੇ, ਦਿਖਾ ਕੇ ਫਿਰ ਆਪਣਾ ਇਲਾਜ ਸ਼ੁਰੂ ਕਰਨ। ਐਂਡ ਉਹ ਹਰ ਚੀਜ਼ ਪ੍ਰੀਵੈਂਟ ਹੋ ਜਾਂਦੀ ਹੈ। ਐਸਾ ਕੋਈ ਮੁਸ਼ਕਲ ਵਾਲਾ ਕੰਮ ਨਹੀਂ ਕਿ ਇੱਕ ਬਿਲਕੁਲ ਹੀ ਖਤਮ ਕਰ ਦੇਗੀ ਅੱਖ ਜਾਂ ਕੋਈ ਹੋਰ ਤਕਲੀਫ ਹੋ ਜਾਏਗੀ।
ਜੀ ਜੀ ਸਰ, ਇੱਕ ਮਹੱਤਵਪੂਰਨ ਸਵਾਲ, ਅੱਖਾਂ ਦੀ ਸਰਜਰੀ ਬਾਰੇ ਕਾਫੀ ਜ਼ਿਆਦਾ ਮਿੱਥਾਂ ਵੀ ਹੈਗੀਆਂ ਨੇ, ਖਾਸ ਤੌਰ ਤੇ ਆਪਣੇ ਕਿਸਾਨ ਭਰਾਵਾਂ ਦੇ ਵਿੱਚ ਵੀ ਪਾਈਆਂ ਜਾਂਦੀਆਂ ਨੇ। ਤੇ ਜਿਹੜੀਆਂ ਮਿੱਥਾਂ ਹੈਗੀਆਂ ਨੇ, ਤੁਸੀਂ ਉਹਨਾਂ ਬਾਰੇ ਕੀ ਕੁਝ ਕਹਿਣਾ ਚਾਹੋਗੇ ਕਿ ਸਰਜਰੀ ਜਿਹੜੀ ਕਰਵਾਉਣੀ ਚਾਹੀਦੀ ਹੈ, ਨਹੀਂ ਕਰਵਾਉਣੀ ਚਾਹੀਦੀ, ਜਾਂ ਕਿਹੜੀ ਸਰਜਰੀ ਨਹੀਂ ਕਰਵਾਉਣੀ ਚਾਹੀਦੀ ਜਾਂ ਕਿਹੜੀ ਕਰਵਾਉਣੀ ਚਾਹੀਦੀ?
ਜਿਹੜੇ ਮਿਥ ਨੇ, ਉਹ ਸਭ ਤੋਂ ਪਹਿਲਾਂ ਤਾਂ ਆਪਣੇ we have to understand ਕਿ ਕਿਉਂ ਮਿਥ ਬਣੇ। ਆਪਣੇ ਮੁਲਕ ਦੇ ਵਿੱਚ ਆਪਣੇ ਜਿਹੜੇ ਕਿਸਾਨ ਭਾਈ ਸੀਗੇ, ਉਹ basically that was a basic population.
ਉਹ ਜਾਂ ਤਾਂ ਵਾਢੀਆਂ ਤੋਂ ਪਹਿਲਾਂ ਵਿਹਲੇ ਹੁੰਦੇ ਸੀ ਜਾਂ ਬਿਜਾਈ ਤੋਂ ਬਾਅਦ ਵਿਹਲੇ ਹੁੰਦੇ ਸੀ। ਸੋ ਇੱਕ ਸੀਜ਼ਨ ਬਣ ਗਿਆ ਜਿਹੜਾ ਕਿ ਫੈਬਰੂਰੀ, ਮਾਰਚ, 13 ਅਪ੍ਰੈਲ ਤੋਂ ਪਹਿਲਾਂ ਜਾਂ ਸੈਪਟੈਂਬਰ, ਅਕਤੂਬਰ ਬਿਜਾਈ ਦੇ ਬਾਅਦ, ਉਦੋਂ ਫ੍ਰੀ ਹੋ ਜਾਂਦੇ ਸੀ। ਸੈਕੰਡਲੀ, ਮੌਸਮ ਬੜਾ ਅੱਛਾ ਹੁੰਦਾ ਸੀ ਉਹਨਾਂ ਦਿਨਾਂ 'ਚ। ਮੈਂ ਤਾਂ ਆਪਣੇ ਪੀਰੀਅਡ 'ਚ ਦੇਖਿਆ ਜੀ, ਸਾਡੇ ਹਸਪੀਟਲਸ ਦੇ ਵਿੱਚ ਪੇਸ਼ੈਂਟਸ ਆਪਣਾ ਬੈੱਡ, ਬਿਸਤਰਾ ਨਾਲ ਲੈ ਕੇ ਆਉਂਦੇ ਸੀ ਜੀ।
ਜੀ ਜੀ
ਤੇ ਬਾਹਰ ਲਾਨ ਦੇ ਵਿੱਚ, ਕਿਉਂਕਿ ਰਸ਼ ਇੰਨਾ ਜ਼ਿਆਦਾ ਹੁੰਦਾ ਸੀ, ਵਾਰਡ ਵੀ ਨਹੀਂ ਮਿਲਦਾ ਸੀ, ਮੰਜਿਆਂ ਤੇ ਉੱਥੇ ਸੌਂਦੇ ਸੀ ਆਪਣੇ। ਉਹਨਾਂ ਦਿਨਾਂ 'ਚ ਕੋਈ ਬਰਸਾਤ ਹੋ ਗਈ, ਕੋਈ ਬਾਹਰੋਂ ਇਨਫੈਕਸ਼ਨ ਹੋ ਗਈ, ਉਸ ਚੀਜ਼ਾਂ ਦਾ ਡਰ ਬਹੁਤ ਰਹਿੰਦਾ ਸੀ।
ਜੀ ਜੀ
ਹੁਣ ਅੱਜ ਦੇ ਤਰੀਕ ਵਿੱਚ ਉਹ ਸਾਰਾ ਡਰ ਖਤਮ ਹੈ। ਸੋ ਇਸ ਕਰਕੇ ਉਹ ਮਿੱਥ ਵਾਲਾ ਕੰਮ ਖਤਮ ਕਿ ਸੀਜ਼ਨ ਹੈ ਜੀ। ਬਹੁਤ ਸਾਰੇ ਲੋਕ ਸੋਚਦੇ ਜੀ ਕਿ ਅੱਜ ਬਰਸਾਤ ਹੋ ਗਈ, ਹੁਣ ਗਰਮੀ ਜ਼ਿਆਦਾ ਹੋ ਗਈ, ਹੁਣ ਠੰਡ ਬਹੁਤ ਹੋ ਗਈ ਤੇ ਆਪਰੇਸ਼ਨ ਨਹੀਂ ਕਰਾਉਣਾ ਚਾਹੀਦਾ ਜਾਂ ਹੁੰਦੇ ਹੀ ਨਹੀਂ। ਅੱਜ ਕਿਸੇ ਵੀ ਦਿਨ, ਕਿਸੇ ਵੀ ਤਰੀਕ, ਕਿਸੇ ਵੀ ਮੌਸਮ ਦੇ ਵਿੱਚ ਕੋਈ ਵੀ ਆਦਮੀ ਸਰਜਰੀ ਕਰਾ ਸਕਦਾ ਹੈ।
ਜੀ ਜੀ
ਸੈਕਿੰਡ, ਉਸ ਵੇਲੇ ਸਭ ਤੋਂ ਵੱਡਾ ਮਿੱਥ ਇਹ ਹੁੰਦਾ ਸੀ ਕਿ ਮੋਤੀਆ ਪੱਕੇਗਾ, ਅੱਖ ਬਿਲਕੁਲ ਬੰਦ ਹੋ ਜਾਏਗੀ, ਉਹਦੇ ਹੀ ਆਪਰੇਸ਼ਨ ਹੋਣਾ ਹੈ। ਹੁਣ ਨਹੀਂ ਜੀ। ਹੁਣ ਤੁਸੀਂ ਕਿਸੇ ਵੀ ਸਮੇਂ, ਤੁਸੀਂ ਨਾ ਵੀ ਮੋਤੀਆ ਹੋਵੇ, ਬੰਦੇ ਅੱਜਕੱਲ ਬਹੁਤ ਸਾਰੇ ਸਿਰਫ ਚਸ਼ਮਾ ਆਪਣੇ, ਜਿਸ ਤਰ੍ਹਾਂ ਮੈਂ ਦੱਸਿਆ ਸੀ 40 ਸਾਲ ਦੇ ਬਾਅਦ ਕਿ ਅਸੀਂ ਨਜ਼ਦੀਕ ਦਾ ਚਸ਼ਮਾ ਨਹੀਂ ਲਗਾਉਣਾ, ਬਹੁਤ ਸਾਰੀ ਰਿਫਰੈਕਟਿਵ ਕੈਟਰੈਕਟ ਸਰਜਰੀ ਹੋਣ ਲੱਗ ਗਈ। ਉਹ ਸਾਰਾ ਕੁਝ ਅੱਜਕੱਲ ਪੋਸੀਬਲ ਹੈ। ਜਿਸ ਵੇਲੇ ਆਦਮੀ ਨੂੰ ਆਪਣੀ ਡੇਲੀ ਲਾਈਫ ਦੇ ਵਿੱਚ ਕੋਈ ਦਿੱਕਤ ਸ਼ੁਰੂ ਹੋ ਜਾਵੇ ਵਿਜ਼ਨ ਵਾਈਜ਼, ਜੇ ਉਹਨੂੰ ਪਤਾ ਹੈਗਾ ਜਾਂ ਉਹਦੇ ਡਾਕਟਰ ਨੇ ਸਲਾਹ ਦਿੱਤੀ ਕਿ ਕੈਟਰੈਕਟ ਹੈਗਾ, he should get it operated. ਇਹ ਸਭ ਤੋਂ ਵੱਡਾ ਕੰਮ।
ਜੀ ਜੀ ਸਰ, ਅਖੀਰ ਵਿੱਚ ਸਾਡੇ ਦਰਸ਼ਕਾਂ ਨੂੰ ਤੁਸੀਂ ਕੀ ਕੁਝ ਸਲਾਹ ਦੇਣਾ ਚਾਹੋਗੇ ਕਿ ਅੱਖਾਂ ਦੀ ਜਿਹੜੀ ਰੋਸ਼ਨੀ ਹੈਗੀ ਹੈ, ਅਸੀਂ ਉਸ ਨੂੰ ਕਿਵੇਂ ਤੇਜ਼ ਤਰਾਰ ਰੱਖ ਸਕਦੇ ਹਾਂ? ਕਿਹੜੇ ਕਿਹੜੇ ਵਿਟਾਮਿਨਸ ਜਿਹੜੇ ਨੇ ਉਹ ਸਾਨੂੰ ਡੇਲੀ ਇਨਟੇਕ ਕਰਨੇ ਚਾਹੀਦੇ ਨੇ?
ਪਹਿਲੀ ਚੀਜ਼ ਤਾਂ ਜੀ, ਆਪਣੇ ਜਿੰਨੇ ਨੈਚੁਰਲ ਸੋਰਸਸ ਤੋਂ ਕੋਈ ਚੀਜ਼ਾਂ ਮਿਲ ਸਕਦੀਆਂ ਨੇ, ਉਹ ਸਭ ਤੋਂ ਪਹਿਲਾਂ ਲੈਣੀਆਂ ਚਾਹੀਦੀਆਂ ਨੇ, instead of going in for vitamins ਜਾਂ ਟੈਬਲੇਟਸ ਦੇ ਮੁਤਾਬਿਕ, ਰਾਈਟ?
ਜੀ ਜੀ
ਸੋ ਇੱਕ ਜਿਹੜੀ ਆਪਣੀ ਪੌਸ਼ਟਿਕ ਆਧਾਰ ਰੋਟੀ ਦਾ ਸੀਗਾ, ਸਬਜ਼ੀ ਦੇ ਨਾਲ ਥੋੜੀ ਜੀ ਤੁਹਾਡੀ ਡਾਇਰੀ ਪ੍ਰੋਡਕਟਸ, ਦਹੀਂ ਨਾਲ, ਉਹ ਸਾਰਾ ਕੁਝ ਇੱਕ ਬਹੁਤ ਹੈਲਦੀ ਸੀਗਾ।
ਜੀ ਜੀ
ਆਪਾਂ ਉਹਨਾਂ ਚੀਜ਼ਾਂ ਤੋਂ ਹਟ ਕੇ ਪਿਜ਼ਾ, ਬਰਗਰ ਤੇ ਹੋਰ ਚੀਜ਼ਾਂ ਤੇ ਆ ਗਏ। ਸੋ ਆਪਣਾ ਪੌਸ਼ਟਿਕ ਆਧਾਰ ਰਿਹਾ ਹੀ ਨਹੀਂ, ਪੌਸ਼ਟਿਕ ਆਪਣਾ ਫੂਡ ਹੀ ਨਹੀਂ ਰਿਹਾ, ਰਾਈਟ? ਸੋ ਜੇ ਆਪਣਾ ਇੱਕ ਨਾਰਮਲ ਡਾਈਟ ਹੈ, ਉਹਦੇ 'ਚ ਤੁਹਾਨੂੰ ਸਾਰਾ ਕੁਝ ਮਿਲ ਜਾਂਦਾ ਹੈ। ਅਦਰਵਾਈਜ਼ ਵਿਟਾਮਿਨ ਏ, ਇਹ ਸਭ ਤੋਂ ਵੱਡਾ ਅੱਖਾਂ ਵਿੱਚ ਸੋਚਿਆ ਗਿਆ ਹੈ, ਉਹ ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਤੋਂ ਮਿਲ ਜਾਂਦਾ ਹੈ, ਜਿੰਨੇ ਯੈਲੋ ਫਰੂਟ ਹੈ, ਆਂਵਲਾ ਹੈ, ਗਾਜਰ ਹੈ। ਥੋੜਾ ਜਿਹਾ ਇਸ ਚੀਜ਼ ਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ ਹੈ ਕਿ ਆਦਮੀ ਆਪਣਾ ਪ੍ਰੋਪਰ ਸੋਰਸ ਆਫ ਲਾਈਟ ਹੋਵੇ, ਉੱਥੇ ਬੈਠ ਕੇ ਪੜ੍ਹੇ, ਹਨੇਰੇ 'ਚ ਬੈਠ ਕੇ ਨਹੀਂ ਪੜ੍ਹੇ, ਲਾਈਟ ਘੱਟ 'ਚ ਨਾ ਪੜ੍ਹੇ, ਟੇਬਲ ਤੇ ਬੈਠ ਕੇ ਪੜ੍ਹੇ, ਰਾਈਟ? ਇਹਨਾਂ ਚੀਜ਼ਾਂ ਨਾਲ ਬਹੁਤ ਸਾਰਾ ਫਰਕ ਪੈਂਦਾ।
ਜੀ ਸਰ, ਜਾਂਦੇ ਜਾਂਦੇ ਛੋਟੀ ਜਿਹੀ ਅਪੀਲ ਸਾਡੇ ਵੱਲੋਂ ਵੀ ਤੁਸੀਂ ਕਰਦੇ ਹੋ, ਛੋਟੇ ਬੱਚੇ ਜਿਹੜੇ ਮੋਬਾਈਲ ਫੋਨ ਦੇਖਦੇ ਨੇ, ਪੇਰੈਂਟਸ ਨੂੰ ਤੁਸੀਂ ਕੀ ਕੁਝ ਕਹਿਣਾ ਚਾਹੋਗੇ, ਕਿਵੇਂ ਰੋਕਿਆ ਜਾ ਸਕਦਾ ਬੱਚਿਆਂ ਨੂੰ?
ਮੈਂ ਤਾਂ ਸਿਰਫ ਇੱਕੋ ਚੀਜ਼ ਕਹਿਣਾ ਚਾਹਾਂਗਾ ਜੀ, ਸਾਰੇ ਪੇਰੈਂਟਸ ਨੂੰ ਮੈਂ ਇਹ ਕਹਿਣਾ ਕਿ ਰੱਬ ਜਿਹਨੇ ਜਦੋਂ ਆਪਾਂ ਨੂੰ ਇਹ ਦੇਣ ਦਿੱਤੀ, ਬੱਚਾ ਆਪਣੇ ਘਰ 'ਚ ਆਇਆ, ਮੋਬਾਈਲ ਫੋਨ ਦੇ ਨਾਲ ਤਾਂ ਆਇਆ ਨਹੀਂ। ਰਾਈਟ? ਆਪਾਂ ਆਪਣੇ ਆਪ ਨੂੰ ਇੱਕ ਥੋੜਾ ਜਿਹਾ ਕੰਪਰੋਮਾਈਜ਼ ਕਰਕੇ ਚੱਲਣਾ ਪਏਗਾ, ਥੋੜਾ ਜਿਹਾ ਸੈਕਰੀਫਾਈਸ ਕਰਕੇ ਚੱਲਣਾ ਪਏਗਾ।
ਪੇਰੈਂਟਸ ਸੋਚਦੇ ਨੇ ਕਿ ਸਾਡੇ ਪਾਸ ਤਾਂ ਆਈਫੋਨ ਦਾ ਬੈਸਟ ਕੁਆਲਿਟੀ ਹੋਣਾ ਚਾਹੀਦਾ ਹੈ ਤੇ ਬੱਚੇ ਨਾ ਵਰਤਣ। ਜਦੋਂ ਤੁਸੀਂ ਸਾਰਾ ਦਿਨ ਫੋਨ ਵਰਤਦੇ ਹੋ, ਬੱਚਿਆਂ ਨੇ ਤਾਂ ਨਾਲ ਲੱਗਣਾ ਹੀ ਲੱਗਣਾ ਹੈ। ਉਹਨਾਂ ਨੂੰ ਇੰਨੀ ਸਮਝ ਨਹੀਂ ਹੈਗੀ। ਸੋ ਪਹਿਲੀ ਚੀਜ਼ ਤਾਂ ਉਹਨੂੰ ਸਿੰਪਲੀਫਾਈ ਕਰੋ। ਜੇ ਨਹੀਂ ਹੁੰਦੀ ਤੇ ਬੱਚਿਆਂ ਨੂੰ ਇਹ ਸਮਝਾਓ ਕਿ ਤੈਨੂੰ ਸਕਰੀਨ ਟਾਈਮ ਬੱਚੇ 1 ਘੰਟਾ ਮਿਲਣਾ ਦਿਨ ਦਾ, ਤੂੰ ਮੋਬਾਈਲ ਫੋਨ ਵਰਤ ਲਓ, ਤੁਸੀਂ ਆਈਪੈਡ ਵਰਤ ਲਓ, ਕੰਪਿਊਟਰ ਤੇ ਬੈਠ ਲਓ, ਗੇਮ ਖੇਲ ਲਓ। ਡੇਲੀ ਫਿਕਸ ਕਰੋ ਕਿ ਛੁੱਟੀ ਵਾਲਾ ਦਿਨ ਹੈ, ਥੋੜ੍ਹਾ ਜਿਹਾ ਟਾਈਮ ਤੇਰਾ ਵਧਾ ਦਿਆਂਗੇ। ਜਿਹੜੇ ਬੱਚਿਆਂ ਨੂੰ ਆਪਾਂ ਦੇਖਦੇ ਹੀ ਨਹੀਂ, ਸਾਰਾ ਸਾਰਾ ਦਿਨ ਬੈਠ ਕੇ ਫਿਰ ਮੋਬਾਈਲ ਫੋਨਾਂ ਤੇ ਰਹਿ ਜਾਂਦੇ ਨੇ, ਉਹ ਪੜ੍ਹਾਈ 'ਚ ਵੀ ਪਿੱਛੇ ਰਹਿ ਜਾਂਦੇ ਨੇ, ਹੋਰ ਚੀਜ਼ਾਂ 'ਚ ਪਿੱਛੇ ਲੈਗ ਕਰਨ ਲੱਗ ਜਾਂਦੇ ਨੇ। ਉਸ ਚੀਜ਼ ਦਾ ਜ਼ਰੂਰ ਬੱਚਿਆਂ ਦਾ ਥੋੜ੍ਹਾ ਜਿਹਾ ਸਟ੍ਰਿਕਟਲੀ ਕੰਟਰੋਲ ਕਰਨਾ ਚਾਹੀਦਾ ਹੈ।
ਜੀ ਜੀ, ਤੁਸੀਂ ਕੀਮਤੀ ਸਮਾਂ ਕੱਢਿਆ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਸਾਨੂੰ ਸਭ ਨੂੰ ਇੱਥੇ ਬੁਲਾ ਕੇ ਸਾਰਿਆਂ ਨਾਲ ਸਾਨੂੰ ਸਾਂਝਾ ਕੀਤਾ। Thank you so much.
Thank you. ਤਾਂ ਡਾਕਟਰ ਰਾਜੀਵ ਜੀ, ਜਿਨ੍ਹਾਂ ਨੇ ਬਹੁਤ ਚੰਗੀਆਂ ਗੱਲਾਂ ਕੀਤੀਆਂ ਨੇ ਔਰ ਅੱਜ ਕੱਲ੍ਹ ਜਿਹੜੀਆਂ ਆਧੁਨਿਕ ਤਕਨੀਕਾਂ ਆਈਆਂ ਹੋਈਆਂ ਨੇ, ਉਸ ਬਾਰੇ ਵੀ ਤੁਹਾਨੂੰ ਜਾਣੂ ਕਰਵਾਇਆ। ਅਸੀਂ ਵੀ ਇਹ ਉਮੀਦ ਕਰਦੇ ਹਾਂ ਕਿ ਡਾਕਟਰ ਰਾਜੀਵ ਹੋਰਾਂ ਨੇ ਜਿਹੜੀਆਂ ਚੰਗੀਆਂ ਗੱਲਾਂ ਕੀਤੀਆਂ ਨੇ, ਉਸ ਉੱਤੇ ਅਸੀਂ ਗੌਰ ਵੀ ਕਰਾਂਗੇ ਤਾਂ ਜੋ ਅਸੀਂ ਆਪਣੀ ਨਜ਼ਰ ਨੂੰ, ਅੱਖਾਂ ਨੂੰ ਸੁਰੱਖਿਅਤ ਰੱਖ ਸਕੀਏ। ਦੁਨੀਆ ਬਹੁਤ ਖੂਬਸੂਰਤ ਹੈ। ਇਸ ਦੁਨੀਆ ਖੂਬਸੂਰਤ ਨੂੰ ਦੇਖਣ ਦੇ ਲਈ ਸਾਨੂੰ ਆਪਣੀ ਨਜ਼ਰ ਜਿਹੜੀ ਹੈ ਉਹ ਸੰਭਾਲ ਕੇ ਰੱਖਣੀ ਪਏਗੀ, ਤੇਜ਼ ਤਰਾਰ ਰੱਖਣੀ ਪਏਗੀ। ਹੁਣ ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਇਸ ਕਰਕੇ ਮੈਨੂੰ ਅਮਨ ਮੋਹਨ ਮੋਹਿਜਾਲ ਨੂੰ ਦਿਓ ਇਜਾਜ਼ਤ। ਤੁਸੀਂ ਦੇਖਦੇ ਰਹੋ Rozana Spokesman.